ਡਾਕਟਰ ਨਹੀਂ ਹੈ ਜਿਹੜੀ ਕਿ ਸਾਨੂੰ ਧੱਕੇ ਮਾਰਾ ਮਾਰ ਕੇ ਬਾਹਰ ਕੱਢਦੀ ਰਹੀ। ਪੰਜ ਸੱਤ ਮਿੰਟਾਂ 'ਚ ਮੈਨੂੰ ਕਹਿੰਦੀ ਤੇਰੇ ਮੁੰਡੇ ਨੇ ਮਰ ਜਾਣਾ। ਕੋਈ ਪੰਜ ਪਰਸੈਂਟ ਵੀ ਕੋਈ ਉਹਨਾਂ ਨੇ ਛੋਟ ਨਹੀਂ ਕੀਤੀ। ਇਹ ਸਾਰੇ ਮੇਰੇ ਖਰਚੇ ਹੋਏ ਵੇ ਆ ਜੀ, ਟੈਸਟਾਂ ਦੇ ਖਰਚੇ ਹੋਏ ਵੇ ਆ, ਦਵਾਈਆਂ ਦੇ ਖਰਚੇ ਹੋਏ ਆ।
ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਦੀਆਂ ਜਾਣੀ ਕਿ ਹਸਪਤਾਲ ਦੀਆਂ ਜਾਣੀ ਕਿ ਸਾਰੀਆਂ ਸਰਕਾਰੀ ਪਰਚੀਆਂ ਲੱਗੀਆਂ ਹੋਈਆਂ ਨੇ। ਜਿਹੜੀ ਸਰਕਾਰ ਵਾਅਦੇ ਕਰਦੀ ਸੀ ਫ੍ਰੀ ਇਲਾਜ ਹੋਊਗਾ ਗਰੀਬਾਂ ਦਾ, ਕਾਰਡ ਤੇ ਫ੍ਰੀ ਹੋਊਗਾ, ਉਹ ਕਿੱਥੇ ਕਾਰਡ? ਇਹਨਾਂ ਗਰੀਬਾਂ ਦੀ ਲੁੱਟ ਹੋ ਰਹੀ ਹੈ, ਲੁੱਟ। ਜਿਹੜਾ ਇਹਨਾਂ ਦਾ ਸਟਾਫ ਹੈ ਜਾਣੀ ਕਿ ਉਹ ਵੀ ਇਹਨਾਂ ਗਰੀਬਾਂ ਨੂੰ ਲੋ- ਚੰਗੀ ਚੰਗੀ ਤਰ੍ਹਾਂ ਬੋਲਦਾ ਨਹੀਂ, ਮੂਹਰੋਂ ਗੰਦੀਆਂ ਮੰਦੇ ਸ਼ਬਦ ਬੋਲਦਾ ਹੈ।
ਮਰ ਜਾਣਾ ਤੇਰੇ ਮੁੰਡੇ ਨੇ ਪੰਜ ਸੱਤ ਮਿੰਟ 'ਚ ਮਰ ਜਾਣਾ।
ਅੱਛਾ।
ਤੂੰ ਬਾਹਰ ਚੱਲ, ਮੈਨੂੰ ਕਹਿੰਦੇ ਮਰ ਜਾਣਾ ਤੇਰੇ ਮੁੰਡੇ ਨੇ ਪੰਜ ਸੱਤ ਮਿੰਟਾਂ ਦੇ ਵਿੱਚ।
ਤੇ ਬਾਨਵੇਂ ਐਮਐਲਏ ਦਾ ਆ ਇਹਨਾਂ ਨੂੰ ਆਹ ਨਤੀਜਾ ਭੁਗਤਣਾ ਪੈ ਗਿਆ, ਵੇਖ ਲਓ। ਨੂੰ ਜਦੋਂ ਇੱਥੋਂ ਘਰੋਂ ਜਾਂਦੇ ਆ ਉਦੋਂ ਤੁਰ ਕੇ ਗਿਆ ਤੇ ਜਾਂ ਗੱਡੀ 'ਚ ਪਾ ਕੇ ਲੈ ਗਏ?
ਨਹੀਂ, ਮੋਟਰਸਾਈਕਲ ਤੇ ਗਿਆ ਸੀ, ਬਿਲਕੁਲ ਮੋਟਰਸਾਈਕਲ ਤੇ। ਮੋਟਰਸਾਈਕਲ ਤੇ ਮੇਰੇ ਮਗਰ ਬਹਿ ਕੇ ਗਿਆ ਜੀ।
ਜੀ।
ਜਮਾਂ ਸਹੀ ਸਲਾਮਤ ਮੋਟਰਸਾਈਕਲ ਤੇ ਮੇਰੇ ਮਗਰ ਬਹਿ ਕੇ ਗਿਆ। ਕੱਲਾ ਡੇਂਗੂ ਦਾ ਟੈਸਟ ਕਰਾਉਣ ਗਿਆ ਮੈਂ ਉੱਥੇ, ਡੇਂਗੂ ਦੇ ਟੈਸਟ ਤੋਂ ਉੱਥੇ ਕੰਮ ਉਲਝ ਗਿਆ ਜੀ।
ਸਰਕਾਰ ਕਹਿੰਦੀ ਸੀ ਜਿਹੜੇ ਟੈਸਟ ਆ ਸਾਰੇ ਫ੍ਰੀ ਹੋਇਆ ਕਰਨਗੇ, ਕੀ ਉਹ ਟੈਸਟ ਤੁਹਾਡੇ ਫ੍ਰੀ ਹੋ ਗਏ?
ਕੋਈ ਟੈਸਟ ਫ੍ਰੀ ਨਹੀਂ, ਸਾਰੇ ਟੈਸਟ ਮੇਰੇ ਕੋਲੇ ਆ ਜੀ, ਇਹਨਾਂ ਦੇ ਪੈਸੇ ਲੱਗੇ ਮੇਰੇ।
ਚਾਰ ਦਿਨ ਜਾਣੀ ਕਿ ਇਹਨਾਂ ਦਾ ਇੱਕ ਮਰੀਜ਼ ਹਸਪਤਾਲ ਦੇ ਵਿੱਚ ਰਿਹਾ। ਜੇ ਪਰਚੀਆਂ ਦੀ ਗੱਲ ਕਰੀਏ ਅਸੀਂ ਸੌ ਦੇ ਤਕਰੀਬਨ ਜਾਣੀ ਕਿ ਇਹਨਾਂ ਕੋਲ ਪਰਚੀ ਆ। ਇਹ ਡਾਕਟਰ ਨਹੀਂ, ਇਹ ਕਸਾਈ ਕਵਾਂਗੇ ਅਸੀਂ ਤਾਂ ਵੀ ਇਹ ਕਸਾਈ ਜਿਹੜੇ ਸਾਡੇ ਹਸਪਤਾਲਾਂ ਦੇ ਵਿੱਚ ਬੈਠੇ ਆ, ਕਸਾਈ ਲੈਂਦੇ ਆ। ਨੌਜਵਾਨ ਪੁੱਤ ਚਲਾ ਜਾਵੇ ਤੇ ਉਹਦੀ ਲਾਸ਼ ਚੱਕਣ ਦੇ ਵੀ ਪੈਸੇ, ਇਲਾਜ ਦੇ ਵੀ ਪੈਸੇ, ਫਿਰ ਇਹ ਕੀ ਹੋ ਗਿਆ? ਕੁਛ ਵੀ ਨਹੀਂ ਫ੍ਰੀ ਮਿਲਿਆ ਇੱਥੇ। ਜੇ ਤੁਸੀਂ ਇਹੀ ਹਾਲ ਰਿਹਾ ਤੁਹਾਡੀ ਸਰਕਾਰ ਦੇ ਵਿੱਚ ਤੇ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਜਾਣੀ ਕਿ ਇਹੀ ਲੋਕ ਦੱਸਣਗੇ ਵੀ ਕੀ ਹੁੰਦਾ ਨਤੀਜਾ। ਤੁਸੀਂ ਜੁੜੇ ਹੋ ਸੱਚ ਦੀ ਪੜਤਾਲ ਦੇ ਨਾਲ, ਮੈਂ ਅਵਤਾਰ ਸਿੰਘ ਜੀ ਤਾਰਾ। ਅੱਜ ਅਸੀਂ ਪਹੁੰਚੇ ਹਾਂ ਪਿੰਡ ਡੇਲਿਆਂ ਵਾਲੀ ਰਾਮੂ ਵਾਲੇ ਵਿੱਚ। ਇੱਥੇ ਇੱਕ ਬਹੁਤ ਹੀ ਦਰਦਨਾਕ ਕਹਾਣੀ ਹੈ ਜਿਹੜੀ ਸਰਕਾਰ ਪਿਛਲੇ ਸੱਤਾ ਤੋਂ ਆਉਣ ਤੋਂ ਪਹਿਲੇ ਵਾਅਦੇ ਕਰਦੀ ਸੀ। ਆਮ ਆਦਮੀ ਪਾਰਟੀ ਕਹਿੰਦੀ ਸੀ ਸਾਡੀ ਸਰਕਾਰ ਲੈ ਕੇ ਆਓ, ਅਸੀਂ ਲੋਕਾਂ ਨੂੰ ਬਹੁਤ ਵਧੀਆ ਸਹੂਲਤਾਂ ਦੇਵਾਂਗੇ, ਜਾਣੀ ਕਿ ਹੈਲਥ ਦੇਵਾਂਗੇ ਬਹੁਤ ਵਧੀਆ। ਇਹਨਾਂ ਲੋਕਾਂ ਨੇ ਸੋਚਿਆ ਸੀ ਗਰੀਬਾਂ ਕੋਲੇ ਇਲਾਜ ਕਰਾਉਣ ਨੂੰ ਇੰਨੇ ਪੈਸੇ ਨਹੀਂ ਹੁੰਦੇ। ਪਿਛਲੀਆਂ ਸਰਕਾਰਾਂ ਤੋਂ ਸਤੇ ਹੋਏ ਲੋਕਾਂ ਨੇ ਜਾਣੀ ਕਿ ਇਹਨਾਂ ਨੂੰ ਬਾਨਵੇਂ ਐਮਐਲਏ ਦਿੱਤੇ, ਕਾਹਦੀ ਖਾਤਰ? ਕਿ ਸਾਡਾ ਜਿਹੜਾ ਚੰਗਾ ਵਿਕਾਸ ਹੋਊਗਾ, ਸਾਨੂੰ ਚੰਗੀ ਹੈਲਥ ਮਿਲੂਗੀ। ਅੱਜ ਇੱਥੇ ਇੱਕ ਡੇਲਿਆਂ ਦੇ ਵਿੱਚ ਨੌਜਵਾਨ ਦੀ ਜਾਣੀ ਕਿ ਮੌਤ ਹੋ ਜਾਂਦੀ ਹੈ। ਮੌਤ ਦਾ ਕਾਰਨ ਕੀ ਹੈ? ਇਹਨਾਂ ਦਾ ਕਹਿਣਾ ਹੈ ਕਿ ਜਿਹੜੇ ਅਸੀਂ ਹਸਪਤਾਲ ਦੇ ਵਿੱਚ ਲੈ ਕੇ ਗਏ ਸੀ, ਡਾਕਟਰਾਂ ਵੱਲੋਂ ਵਧੀਆ ਇਲਾਜ ਨਹੀਂ ਕੀਤਾ ਗਿਆ ਤੇ ਸਾਡੇ ਜਿਹੜੇ ਨੌਜਵਾਨ ਦੀ ਮੌਤ ਹੋ ਗਈ ਹੈ। ਪੂਰੀ ਜਾਣਕਾਰੀ ਲਵਾਂਗੇ, ਪਰਿਵਾਰ ਸਾਡੇ ਨਾਲ ਨੇ, ਉਹਨਾਂ ਦੇ ਫਾਦਰ ਸਾਹਿਬ ਬੈਠੇ ਨੇ, ਉਹਨਾਂ ਦੇ ਬ੍ਰਦਰ ਬੈਠੇ ਨੇ ਤੇ ਪਿੰਡ ਦੇ ਮੋਹਤਬਰ ਵਿਅਕਤੀ ਵੀ ਸਾਡੇ ਨਾਲ ਨੇ। ਬਾਈ ਜੀ, ਜਿਹੜੀ ਇਹ ਮੁੰਡੇ ਦੀ ਮੌਤ ਹੁੰਦੀ ਕਿ ਕਿੰਨੀ ਕੁ ਉਮਰ ਸੀ ਤੇ ਕਿਵੇਂ ਬਿਮਾਰ ਸੀ, ਕਿੰਨੇ ਚਿਰ ਤੋਂ?
ਇਹ ਛੱਬੀ ਸਤਾਈ ਸਾਲ ਦੀ ਉਮਰ ਆ ਜੀ ਮੇਰੇ ਬੇਟੇ ਦੀ ਤੇ ਉਹਦੇ ਮੈਂ ਟੈਸਟ ਕਰਾਉਣ ਲੈ ਕੇ ਗਿਆ ਉੱਥੇ ਮੈਡੀਕਲ 'ਚ ਉੱਥੇ ਦਾਖਲ ਹੋ ਗਿਆ ਜੀ, ਦਾਖਲ ਕਰ ਲਿਆ ਜੀ।
ਜੀ। ਜੀ। ਜੀ।
ਤੇ ਉੱਥੋਂ ਉਹਨਾਂ ਨੇ ਕਹਿੰਦੇ ਇਹਦਾ ਇਹਦਾ ਡੇਂਗੂ ਹੈ ਜੀ।
ਜੀ।
ਡੇਂਗੂ ਦਾ ਟੈਸਟ ਨੋਰਮਲ ਆ ਗਿਆ ਜੀ।
ਜੀ।
ਫਿਰ ਕਹਿੰਦੇ ਇਹਦਾ ਹੋ ਗਿਆ ਕਿਡਨੀ ਡਾਊਨ ਆ ਜੀ।
ਜੀ।
ਫਿਰ ਇਹਦੇ ਕਈ ਇੰਫੈਕਸ਼ਨ ਸੈਂਪਲ ਮੇਰੇ ਨਾਲ ਦਸ ਦਸ ਸੈਂਪਲ ਕਢਾਉਂਦੇ ਰਹੇ ਜੀ।
ਜੀ।
ਮੇਰੇ ਬੱਚੇ ਦਾ ਉਹਨਾਂ ਨੇ ਜਿੰਨਾ ਖੂਨ ਪਾਇਆ ਸੀ ਉਦੋਂ ਜ਼ਿਆਦਾ ਜ਼ਿਆਦਾ ਕੱਢਦੇ ਰਹੇ ਜੀ ਇਹ।
ਜੀ।
ਤੇ ਇਹਦਾ ਤਿੰਨ ਪਰਸੈਂਟ ਕਹਿੰਦੇ ਇਹਦਾ ਬਲੱਡ ਆ ਜੀ।
ਜੀ।
ਤੇ ਤਿੰਨ ਹਜ਼ਾਰ ਦਾ ਤੀਹ ਹਜ਼ਾਰ ਦੇ ਆਪਣੇ ਸੈੱਲ ਆ।
ਕੈਮਰੇ ਨਹੀਂ ਚੱਕੋ ਮਾੜਾ। ਅੱਛਾ ਜੀ।
ਤੇ ਤੀਹ ਹਜ਼ਾਰ ਤੋਂ ਨੱਬੇ ਹਜ਼ਾਰ ਸੈੱਲ ਹੋ ਗਏ ਜੀ ਤੇ ਸੱਤ ਪਰਸੈਂਟ ਦਾ ਬਲੱਡ ਹੋ ਗਿਆ ਸੀਗਾ ਜੀ।
ਜੀ।
ਉਦੋਂ ਬਾਅਦ ਇਹਨਾਂ ਨੇ ਪਤਾ ਨਹੀਂ ਕੀ ਕੀਤਾ ਕੀ ਨਹੀਂ।
ਜੀ।
ਇੱਕ ਉੱਥੇ ਡਾਕਟਰ ਨਹੀਂ ਹੈ ਜਿਹੜੀ ਕਿ ਸਾਨੂੰ ਧੱਕੇ ਮਾਰਾ ਮਾਰ ਕੇ ਬਾਹਰ ਕੱਢਦੀ ਰਹੀ, ਬਾਹਰ ਚੱਲੋ, ਬਾਹਰ ਚੱਲੋ।
ਜੀ। ਕੋਈ ਨਾਂ ਪਤਾ ਡਾਕਟਰ ਦਾ?
ਨਹੀਂ ਜੀ, ਨਾਂ ਨਹੀਂ ਮੇਰੇ ਯਾਦ, ਮੈਂ ਊਂ ਉਹਦੀ ਸ਼ਕਲ ਦਾ ਵਾਕਫ ਹਾਂ ਜੀ।
ਜੀ।
ਉਹ ਬਹੁਤ ਬਦਤਮੀਜ਼ੀ ਕਰਦੀ, ਪੰਜ ਸੱਤ ਮਿੰਟਾਂ 'ਚ ਮੈਨੂੰ ਕਹਿੰਦੀ ਤੇਰੇ ਮੁੰਡੇ ਨੇ ਮਰ ਜਾਣਾ, ਤੇਰੇ ਮੁੰਡੇ ਨੇ ਪੰਜ ਸੱਤ ਮਿੰਟਾਂ 'ਚ ਮਰ ਜਾਣਾ, ਤੂੰ ਤੂੰ ਐਵੇਂ ਸਾਨੂੰ ਪਾਈਪ ਨਹੀਂ ਲਾਉਣ ਦਿੰਦਾ, ਐ ਨਹੀਂ ਕਰਨ ਦਿੰਦਾ।
ਅੱਛਾ। ਜੀ।
ਬਹੁਤ ਉਹਨੇ ਮੈਨੂੰ ਪਰੇਸ਼ਾਨੀ ਦਿੱਤੀ।
ਜੀ।
ਤੇ ਬਲੱਡ ਦੀਆਂ ਆਪਣੇ ਬਲੱਡ ਦੇਖੋ ਜੀ, ਬਲੱਡ ਦੇ ਹਜੇ ਵੀ ਮੇਰੇ ਕੋਲ ਇੰਨੇ ਫਾਰਮ ਪਏ ਜਿਹੜੇ ਕਿ ਆਪਾਂ ਓਵਰ ਦਿੱਤਾ ਬਲੱਡ।
ਅੱਛਾ, ਤੁਸੀਂ ਬਲੱਡ ਜਾਣੀ ਕਿ ਆਪਦੇ ਕੋਲੋਂ ਦਿੱਤਾ?
ਹਾਂਜੀ, ਬਲੱਡ ਮੁੰਡਿਆਂ ਨੇ, ਮੇਰੇ ਗਰੁੱਪ ਦੇ ਮੁੰਡਿਆਂ ਨੇ ਬਹੁਤ ਬਲੱਡ ਦਿੱਤਾ ਜਿਹੜਾ ਕਿ ਮੇਰੇ ਕੋਲੇ ਓਵਰ ਪਿਆ ਆਪਣੇ ਕੋਲੇ, ਜਿਹੜੀ ਜਿਹਨੂੰ ਆਪਾਂ ਕਹਿ ਦਿੰਦੇ ਆ ਵੀ ਆਪਣੇ ਕੋਲੇ ਜਮ੍ਹਾਂ ਪਿਆ ਜੀ।
ਜੀ। ਜੀ।
ਤੇ ਆਹ ਮੇਰੇ ਕੋਲੇ ਆਹ ਜਿਹੜੇ ਆਹ ਮੇਰੇ ਕੋਲੇ ਫਾਰਮ ਪਏ ਜੀ।
ਜੀ।
ਇਹ ਇਹਦੇ ਵਿੱਚੋਂ ਕੋਈ ਪੰਜ ਪਰਸੈਂਟ ਵੀ ਕੋਈ ਉਹਨਾਂ ਨੇ ਛੋਟ ਨਹੀਂ ਕੀਤੀ।
ਜੀ।
ਇਹ ਸਾਰੇ ਮੇਰੇ ਖਰਚੇ ਹੋਏ ਵੇ ਆ ਜੀ, ਟੈਸਟਾਂ ਦੇ ਖਰਚੇ ਹੋਏ ਵੇ ਆ, ਦਵਾਈਆਂ ਦੇ ਖਰਚੇ ਹੋਏ ਆ।
ਜੀ। ਜੀ।
ਇਹਦੇ ਵਿੱਚ ਕੋਈ ਟੈਸਟ ਕੋਈ ਪੰਦਰਾਂ ਸੌ ਦਾ, ਕੋਈ ਅਠਾਈ ਸੌ ਦਾ, ਕੋਈ ਕਿੰਨੇ ਦਾ, ਕੋਈ ਪੈਂਤੀ ਸੌ ਦਾ।
ਛੱਡੋ ਇੱਕ ਮਿੰਟ ਜੀ।
ਹਾਂਜੀ,
ਕੈਮਰਾਮੈਨ ਨੂੰ ਕਹਿਣਾ ਇੱਕ ਵਾਰੀ ਯਾਨੀ ਕਿ ਇਹਦੀਆਂ ਸਾਰੀਆਂ ਤਸਵੀਰਾਂ ਵਿਖਾ ਦੇ।
ਕੋਈ ਵੀ ਕੋਈ ਪੰਜ।
ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਦੀਆਂ ਯਾਨੀ ਕਿ ਹਸਪਤਾਲ ਦੀਆਂ ਯਾਨੀ ਕਿ ਸਾਰੀਆਂ ਸਰਕਾਰੀ ਪਰਚੀਆਂ ਲੱਗੀਆਂ ਹੋਈਆਂ ਨੇ।
ਹਾਂਜੀ ਸਰ, ਸਾਰੀਆਂ ਸਰਕਾਰੀ।
ਜਿਹੜੀ ਸਰਕਾਰ ਵਾਅਦੇ ਕਰਦੀ ਸੀ ਫ੍ਰੀ ਇਲਾਜ ਹੋਊਗਾ ਗਰੀਬਾਂ ਦਾ, ਕਾਰਡ ਤੇ ਫ੍ਰੀ ਹੋਊਗਾ, ਉਹ ਕਿੱਥੇ ਕਾਰਡ ਕਿੱਥੇ?
ਹਾਂਜੀ, ਕੋਈ ਇਲਾਜ ਇੱਕ ਮੈਂ ਤੁਹਾਨੂੰ ਦਿਖਾਉਣਾ ਜੀ, ਆਹ ਦੇਖੋ ਜੀ, ਇਹ ਸਾਰੇ ਪਰਚੀਆਂ, ਇਹ ਆਹ ਸਾਰੇ ਦੇਖੋ ਜੀ,
ਅੱਛਾ ਜੀ, ਦਿਖਾਓ ਜੀ। ਇਹ ਪੂਰੀਆਂ ਥੱਬਾ ਪਰਚੀਆਂ ਦਾ ਤੁਸੀਂ ਵੇਖੋ ਕਿੰਨੀਆਂ ਪਰਚੀਆਂ ਸਾਰੀਆਂ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਦੀਆਂ ਪਰਚੀਆਂ ਬਣੀਆਂ ਹੋਈਆਂ ਨੇ।
ਸਾਰੇ ਟੈਸਟ ਰਿਪੋਰਟਾਂ ਜੀ ਮੇਰੀਆਂ, ਜਿਹੜੇ ਮੈਨੂੰ ਮੈਂ ਟੈਸਟ ਕਰਾਏ ਮੇਰੇ ਬੱਚੇ ਦੇ ਟੈਸਟ
ਯਾਨੀ ਕਿ ਆਹ ਵੇਖੋ ਸਾਰੀਆਂ ਪਰਚੀਆਂ, ਸਾਰੀਆਂ ਤੇ ਯਾਨੀ ਕਿ ਪੈਸੇ ਲਏ ਆ। ਕਿੱਥੇ ਮੁਲਕ ਮੁਫਤ ਇਲਾਜ ਕਿੱਥੇ ਆ ਮਾਨ ਸਾਹਿਬ ਤੁਹਾਡੀ ਸਰਕਾਰ ਦੇ ਵਿੱਚ, ਜਿਹੜਾ ਤੁਸੀਂ ਕਹਿੰਦੇ ਸੀ ਮੁਫਤ ਇਲਾਜ ਮਿਲੂਗਾ, ਕਿੱਥੇ ਮਿਲ ਰਿਹਾ ਇਲਾਜ ਦੱਸੋ?
ਪੈਸੇ ਲਏ, ਕੋਈ ਕੋਈ ਮੁਫਤ ਇਲਾਜ, ਮੁਫਤ ਇਲਾਜ
ਇਹਨਾਂ ਗਰੀਬਾਂ ਦੀ ਲੁੱਟ ਹੋ ਰਹੀ ਹੈ, ਲੁੱਟ।
ਕੋਈ ਮੁਫਤ ਇਲਾਜ ਲੋ।
ਜਿਹੜਾ ਇਹਨਾਂ ਦਾ ਸਟਾਫ ਹੈ ਯਾਨੀ ਕਿ ਉਹ ਵੀ ਇਹਨਾਂ ਗਰੀਬਾਂ ਨੂੰ ਲੋ- ਚੰਗੀ ਚੰਗੀ ਤਰ੍ਹਾਂ ਬੋਲਦਾ ਨਹੀਂ, ਮੂਹਰੋਂ ਗੰਦੀਆਂ ਮੰਦੇ ਸ਼ਬਦ ਬੋਲਦਾ ਹੈ। ਕੀ ਕਹਿੰਦਾ?
ਸਾਨੂੰ ਕਹਿੰਦੇ ਮਰ ਜਾਣਾ ਜੀ, ਮਰ ਜਾਣਾ ਤੇਰੇ ਮੁੰਡੇ ਨੇ ਪੰਜ ਸੱਤ ਮਿੰਟ 'ਚ ਮਰ ਜਾਣਾ, ਤੂੰ ਬਾਹਰ ਚੱਲ।
ਤੇਰੇ ਮੁੰਡੇ ਨੇ ਮਰ ਜਾਣਾ। ਅੱਛਾ,
ਮੈਨੂੰ ਕਹਿੰਦੇ ਮਰ ਜਾਣਾ ਤੇਰੇ ਮੁੰਡੇ ਨੇ ਪੰਜ ਸੱਤ ਮਿੰਟਾਂ ਦੇ ਵਿੱਚ, ਤੂੰ ਬਾਹਰ ਚੱਲ।
ਇਹੋ ਜਿਹੇ ਜਿਹੜੀ ਕੋਈ ਮੈਡਮ ਬੋਲਦੀ ਹੈ, ਕੋਈ ਨਰਸ ਬੋਲਦੀ ਹੈ, ਚਾਹੇ ਉਹ ਡਾਕਟਰ ਹੋਵੇ, ਉਹਨੂੰ ਬਾਹਰ ਕੱਢਣਾ ਚਾਹੀਦਾ, ਉਹਦੇ ਤੇ ਤੁਰੰਤ ਕਾਰਵਾਈ ਹੋਣੀ ਚਾਹੀਦੀ ਹੈ। ਜਿਹੜਾ ਡਾਕਟਰ ਹੁੰਦਾ ਉਹ ਇੱਕ ਰੱਬ ਦਾ ਰੂਪ ਹੁੰਦਾ ਹੈ। ਜੇ ਡਾਕਟਰ ਹੀ ਇੱਦਾਂ ਮਰੀਜ਼ ਨੂੰ ਬੋਲਣਗੇ ਤੇ ਉਹਨੂੰ ਆਰਾਮ ਕਿਵੇਂ ਕਰੂਗਾ, ਇਲਾਜ ਕਿਵੇਂ ਕਰੂਗਾ ਜੇ ਡਾਕਟਰ ਹੀ ਬੋਲਣ ਲੱਗ ਪਏ? ਅੱਛਾ
ਹਾਂਜੀ,
ਇਲਾ- ਤੁਹਾਡਾ ਇਲਾਜ ਵਾਲਾ ਕਾਰਡ ਵੀ ਬਣਿਆ ਸੱਚ, ਕਾਰਡ ਵੀ ਦਿਖਾ ਦਈਏ।
ਆ ਫਿਰ ਇਲਾਜ ਵਾਲੇ ਕਾਰਡ।
ਮਾਨ ਸਾਹਿਬ, ਇਹ ਸਿਰਫ ਇੱਕ ਕਾਰਡ ਬਣੇ ਹੀ ਰਹਿ ਗਏ ਤੁਹਾਡੀ ਸਰਕਾਰ ਵਿੱਚ। ਵੇਖੋ, ਕਾਰਡ ਗਰੀਬਾਂ ਦੇ ਬਣੇ। ਹਾਂਜੀ, ਇਹ ਯੈਲੋ ਕਾਰਡ ਬਣਿਆ, ਪੀਲਾ ਕਾਰਡ ਬਣਿਆ ਤੁਹਾਡਾ?
ਹਾਂਜੀ।
ਬੀਪੀਐਲ ਕਾਰਡ ਬਣਿਆ ਹੋਇਆ। ਆਹ ਕਾਰਡ ਬਣੇ ਆ ਗਰੀਬਾਂ ਦੇ, ਜਾਣੀ ਕਿ ਕਾਰਡ ਬਣੇ ਹੀ ਰਹਿ ਗਏ, ਨਾਂ ਦੇ ਕਾਰਡ ਰਹਿ ਗਏ ਤਾਂ ਇਕੱਲੇ। ਜਾਣੀ ਕਿ ਆਪਦਾ ਨੌਜਵਾਨ ਇਹ ਪੁੱਤ ਗਵਾ ਬੈਠੇ ਆ ਤੁਹਾਡੀ ਸਰਕਾਰ ਦੇ ਵਿੱਚ। ਪਿਛਲੀਆਂ ਸਰਕਾਰਾਂ ਤੋਂ ਇਹ ਲੋਕ ਤੰਗ ਆਏ ਹੋਏ ਸੀ, ਕਿਉਂਕਿ ਉਹ ਲੋਕ ਕੰਮ ਨਹੀਂ ਕਰਦੇ ਸੀ ਤੇ ਤਾਂ ਕਰਕੇ ਤੁਹਾਨੂੰ ਬਾਨਵੇਂ ਐਮਐਲਏ ਦਿੱਤੇ ਇਹਨਾਂ ਨੇ, ਤੇ ਬਾਨਵੇਂ ਐਮਐਲਏ ਦਾ ਆ ਇਹਨਾਂ ਨੂੰ ਆਹ ਨਤੀਜਾ ਭੁਗਤਣਾ ਪੈ ਗਿਆ, ਵੇਖ ਲਓ। ਅੱਛਾ ਜੀ, ਹੋਰ ਕੁਛ ਬਾਪੂ?
ਹੋਰ ਕੁਛ ਮੈਂ ਕੀ ਕਹਿਣਾ ਜੀ।
ਜ- ਜਦੋਂ ਤੁਸੀਂ ਇੱਥੋਂ ਘਰੋਂ ਜਾਂਦੇ ਆ?
ਸਾਰਾ ਕੁਝ ਲੁੱਟਿਆ ਗਿਆ ਜੀ ਮੇਰਾ, ਸਾਰਾ ਕੁਝ ਲੁੱਟਿਆ ਗਿਆ।
ਚਲੋ ਕੋਈ ਨਹੀਂ, ਵੇਖੋ, ਜਿਹਦਾ ਪੁੱਤ ਮਰਦਾ ਉਹਦੀਆਂ ਬਾਹਾਂ ਟੁੱਟ ਜਾਂਦੀਆਂ, ਕਹਿੰਦੇ ਦੋ ਬਾਹਾਂ ਟੁੱਟ ਜਾਂਦੀਆਂ। ਅੱਜ ਇਹ ਬਾਪੂ ਦੀਆਂ ਬਾਹਾਂ ਭੱਜ ਗਈਆਂ ਦੋਨੇ। ਤੇ ਇੱਕ ਐਂ ਦੱਸੋ ਮੈਨੂੰ, ਜਦੋਂ ਇੱਥੋਂ ਘਰੋਂ ਜਾਂਦੇ ਆ ਉਦੋਂ ਤੁਰ ਕੇ ਗਿਆ ਤੇ ਜਾਂ ਗੱਡੀ 'ਚ ਪਾ ਕੇ ਲੈ ਗਏ?
ਨਹੀਂ, ਮੋਟਰਸਾਈਕਲ ਤੇ ਗਏ ਸੀ, ਬਿਲਕੁਲ ਮੋਟਰਸਾਈਕਲ ਤੇ। ਮੋਟਰਸਾਈਕਲ ਤੇ ਮੇਰੇ ਮਗਰ ਬਹਿ ਕੇ ਗਿਆ ਜੀ।
ਜੀ।
ਜਮਾਂ ਸਹੀ ਸਲਾਮਤ ਮੋਟਰਸਾਈਕਲ ਤੇ ਮੇਰੇ ਮਗਰ ਬਹਿ ਕੇ ਗਿਆ। ਕੱਲਾ ਡੇਂਗੂ ਦਾ ਟੈਸਟ ਕਰਾਉਣ ਗਿਆ ਮੈਂ ਉੱਥੇ, ਡੇਂਗੂ ਦੇ ਟੈਸਟ ਤੋਂ ਉੱਥੇ ਕੰਮ ਉਲਝ ਗਿਆ ਜੀ।
ਜੀ।
ਜਮਾਂ ਸਹੀ ਸਲਾਮਤ ਸੀ ਮੇਰਾ ਪੁੱਤ।
ਕਿੰਨੇ ਦਿਨਾਂ 'ਚ ਜਾਣੀ ਕਿ ਇਹ ਸਾਰੀ ਕਹਾਣੀ ਵਾਪਰ ਗਈ?
ਤੀਹ ਤਰੀਕ ਤੋਂ ਚਾਰ ਤਰੀਕ ਤੱਕ ਮੇਰਾ ਪੁੱਤ ਖਤਮ ਹੋ ਗਿਆ ਜੀ।
ਚਾਰ ਪੰਜਾਂ ਦਿਨਾਂ 'ਚ ਹੀ ਗਿਆ, ਜਾਣੀ ਕਿ ਇੰਨੀ ਲਾਪਰਵਾਹੀ ਵੇਖੋ ਤੁਸੀਂ। ਤੀਹ ਤਰੀਕ ਨੂੰ ਜਾਂਦੇ ਆ, ਚਾਰ ਤਰੀਕ ਨੂੰ ਜਾਣੀ ਕਿ ਮੁੰਡਾ ਪੂਰਾ ਇਹਨਾਂ ਦਾ ਹੋ ਜਾਂਦਾ। ਇੰਨੀ ਲਾਪਰਵਾਹੀ ਕਿੱਥੇ ਡਾਕਟਰ ਨੇ ਵਰਤੀ? ਜਿਹੜੇ ਸਾਡੇ ਅਫਸਰ ਹੈ ਉਹ ਵੀ ਕੁੰਭਕਰਨ ਦੀ ਨੀਂਦ ਸੁੱਤੇ ਪਏ ਆ, ਉਹਨਾਂ ਨੂੰ ਵੀ ਜਰਾ ਇੱਧਰ ਧਿਆਨ ਦੇਣ ਦੀ ਲੋੜ ਹੈ। ਆਜੋ ਬਾਈ ਜੀ, ਤੁਸੀਂ ਨਾਲ ਰਹੇ ਹੋ ਉੱਥੇ ਕਿੰਨੇ ਚਿਰ?
ਮੈਂ ਜਦੋਂ ਇੱਥੋਂ ਗਿਆ ਜੀ ਤੇ ਉਦੋਂ ਥੋੜੀ ਜਿਹੀ ਜਾਨ ਔਖੀ ਹੁੰਦੀ ਸੀਗੀ ਜੀ, ਪੈਪ ਪਾਈ ਸੀ ਨੱਕ 'ਚ ਤੇ ਬਾਹਾਂ ਮਾਰੀ ਜਾਂਦਾ ਸੀ। ਮੈਂ ਜਾ ਕੇ ਬਾਂਹ ਫੜ ਲਈ ਜੀ ਐਕਸ ਐਸ ਯੂ 'ਚ ਜੀ। ਜਦੋਂ ਬਾਂਹ ਫੜੀ ਤੇ ਉਦੋਂ ਬਾਅਦ ਪੰਜਾਂ ਕੁ ਮਿੰਟਾਂ ਬਾਅਦ ਸ਼ਾਂਤ ਹੋ ਗਿਆ ਜੀ। ਮੈਂ ਕਿਹਾ ਚਲੋ ਸ਼ਾਂਤ ਹੋ ਗਿਆ, ਦਵਾਈ ਲੱਗ ਗਈ। ਤੇ ਉਦੋਂ ਬਾਅਦ ਇੱਕ ਲੇਡੀਜ਼ ਨਰਸ ਆਈ ਜੀ, ਇੱਕ ਉਹ ਕੰਪਾਊਂਡਰ ਆਇਆ ਜੀ। ਉਹਨਾਂ ਨੇ ਪੰਪ ਦਿੱਤੇ ਹਾਰਟ ਨੂੰ, ਕਹਿੰਦੇ ਵੀ ਇਹਦੀ ਦਿਲ ਦੀ ਧੜਕਣ ਰੁਕ ਗਈ ਆ। ਮੈਂ ਕਿਹਾ ਜੀ ਹੁਣ ਤਾਂ ਠੀਕ ਸੀ, ਚੰਗਾ ਭਲਾ ਸੀ, ਦਿਲ ਦੀ ਧੜਕਣ ਕਿਵੇਂ ਰੁਕ ਗਈ? ਤੇ ਉਹਨਾਂ ਨੇ ਦੋ ਤਿੰਨ ਮਿੰਟ ਐ ਲਾ ਕੇ ਦੇਖਿਆ ਵਾ, ਉੱਥੇ ਕੋਈ ਡਾਕਟਰ ਨੇ ਨਹੀਂ ਦੇਖਿਆ, ਇਕੱਲੀ ਇੱਕ ਨਰਸ ਸੀ ਤੇ ਇੱਕ ਸੀਗਾ ਕੰਪਾਊਂਡਰ ਜੀ। ਉਹਨਾਂ ਨੇ ਜਦੋਂ ਮਸ਼ੀਨ ਪੱਟੀ ਉਹ ਤੇ ਮੈਨੂੰ ਦਿਖਾਏ, ਕਹਿੰਦੇ ਵੀ ਤਾਂ ਮੌਤ ਹੋ ਗਈ। ਮੈਂ ਕਿਹਾ ਝੂਠ ਨਾ ਮਾਰੋ, ਚੱਲੀ ਤਾਂ ਜਾਂਦੀ ਹੈ। ਕਹਿੰਦੇ ਨਹੀਂ ਬੰਦ ਹੈ, ਜੋ ਕਰਤਾ, ਤੇ ਕਹਿੰਦੇ ਵੀ ਡੈਥ ਹੋ ਗਈ। ਬਸ ਮੇਰੇ ਹੱਥਾਂ ਦੇ ਵਿੱਚ ਪੰਜਾਂ ਚਾਰਾਂ ਮਿੰਟਾਂ ਦੇ ਵਿੱਚ ਹੀ ਕਹਿੰਦੇ। ਹਾਂਜੀ, ਆਹ ਦੇਖ ਲਓ, ਆਹ ਫੋਟੋ ਪਈ ਹੈ ਜੀ, ਦਿਖਾ ਦਿੰਦੇ ਤੁਹਾਨੂੰ ਵੀ ਕੋਈ ਕਹਿ ਦੂਗਾ ਕੋਈ ਆ ਵੀ ਇਹ ਮੌਤ ਹੋ ਜੂਗੀ ਐ, ਇਹ ਕਹਿ ਦੂ ਕੋਈ?
ਅੱਛਾ, ਤੁਹਾਡੇ ਵੇਖਦੇ ਵੇਖਦੇ ਤੁਹਾਡੇ ਹੱਥਾਂ ਅੱਛਾ।
ਦੇਖਦੇ ਦੇਖਦੇ, ਹਾਂਜੀ। ਉਦੋਂ ਆਕਸੀਜਨ ਲੱਗੀ ਤੇ ਉਹ ਪੂਰਾ ਔਖਾ ਹੋਈ ਜਾਂਦਾ ਸੀਗਾ ਜੀ।
ਅੱਛਾ।
ਤੇ ਲੱਤਾਂ ਬਾਹਾਂ ਮਾਰਦਾ ਸੀਗਾ ਉਦੋਂ ਹੀ। ਉਦੋਂ ਬਾਅਦ ਪੰਜਾਂ ਕੁ ਮਿੰਟਾਂ ਬਾਅਦ ਉਹਨਾਂ ਨੇ ਮਸ਼ੀਨ ਲਾਈ ਦੂਜੀ ਹਾਰਟ ਦੇਖਣ ਵਾਲੀ, ਉਹਨਾਂ ਨੇ ਪੰਪ ਦਿੱਤਾ ਹਾਰਟ ਨੂੰ ਵੀ ਕੀ ਚੱਲ ਪਈ। ਤੇ ਉਦੋਂ ਬਾਅਦ ਮੈਨੂੰ ਕਹਿੰਦੇ ਵੀ ਟੀਕੇ ਲੈ ਕੇ ਆ ਭੱਜ ਕੇ ਥੱਲੋਂ ਜਾ ਕੇ।
ਅੱਛਾ।
ਮੈਂ ਕਿਹਾ ਜੀ ਤੁਹਾਡੇ ਕੋਲ ਹੈਗੇ ਤੁਸੀਂ ਲਾ ਦਿਓ ਤੇ ਅਸੀਂ ਤੁਹਾਨੂੰ ਆਹ ਦੇ ਦਾਂਗੇ। ਉਹਨਾਂ ਨੇ ਉਹ ਟੀਕੇ ਇਹਨਾਂ ਦੇ ਕੋਲੇ ਸੀ, ਸਾਨੂੰ ਪਹਿਲਾਂ ਤਾਂ ਲਿਖ ਕੇ ਦਿੱਤੇ, ਜਦੋਂ ਅਸੀਂ ਥੱਲੇ ਲੈਣ ਗਏ ਤੇ ਇਹਨਾਂ ਨੇ ਕੋਲੋਂ ਲਾਏ ਤੇ ਉਦੋਂ ਨੂੰ ਕਹਿੰਦੇ ਵੀ ਇਹ ਤਾਂ ਪੂਰਾ ਹੋ ਗਿਆ ਜੀ।
ਹਾਂਜੀ।
ਇੱਕ ਸਰਕਾਰ ਕਹਿੰਦੀ ਸੀ ਜਿਹੜੇ ਟੈਸਟ ਆ ਸਾਰੇ ਫ੍ਰੀ ਹੋਇਆ ਕਰਨਗੇ, ਕੀ ਉਹ ਟੈਸਟ ਤੁਹਾਡੇ ਫ੍ਰੀ ਹੋ ਗਏ?
ਕੋਈ ਕੋਈ ਫ੍ਰੀ ਨਹੀਂ ਹੋਈ ਜੀ।
ਬਿਲਕੁਲ ਟੈਸਟ ਫ੍ਰੀ ਨਹੀਂ ਜੀ, ਕੋਈ ਟੈਸਟ ਫ੍ਰੀ ਨਹੀਂ, ਸਾਰੇ ਟੈਸਟ ਮੇਰੇ ਕੋਲੇ ਆ ਜੀ, ਇਹਨਾਂ ਦੇ ਪੈਸੇ ਲੱਗੇ ਆ ਮੇਰੇ। ਇੱਕ ਇੱਕ ਰਸੀਦ ਮੇਰੇ ਕੋਲੇ ਆ, ਕੋਈ ਟੈਸਟ ਫ੍ਰੀ ਨਹੀਂ। ਦਊਂਗਾ ਜਾਂ ਸਰਕਾਰੀ ਮਾਰ ਸਰਕਾਰ ਮਾਰੀ ਜਾਂਦੀ, ਕੋਈ ਟੈਸਟ ਫ੍ਰੀ ਨਹੀਂ ਜੀ। ਇੱਕ ਇੱਕ ਰਸ- ਰਸੀਦ ਮੇਰੇ ਕੋਲੇ ਆ ਜੀ ਹਰੇਕ ਟੈਸਟ ਦੀ।
ਜਿਹੜੀਆਂ ਸਰਕਾਰ ਕਹਿੰਦੀ ਸੀ ਅਸੀਂ ਜਾਣੀ ਕਿ ਫ੍ਰੀ ਟੈਸਟ ਕਰਤੇ, ਲੋਕਾਂ ਦੇ ਫ੍ਰੀ ਟੈਸਟ ਹੋਇਆ ਕਰਨਗੇ, ਉਹ ਮਸ਼ੀਨਾਂ ਕਿੱਧਰ ਗਈਆਂ ਸਰਕਾਰ ਦੀਆਂ? ਆ ਸਾਰੇ ਟੈਸਟਾਂ ਦੀਆਂ ਜਾਣੀ ਕਿ ਇਹਨਾਂ ਕੋਲੇ ਰਸੀਦਾਂ ਮਿਲੀਆਂ, ਜਿਹੜੇ ਟੈਸਟ ਕਰਾਏ ਆ ਸਾਰੀਆਂ ਰਸੀਦਾਂ ਵੇਖੋ ਕਿੰਨਾ ਥੱਬਾ ਰਸੀਦਾਂ ਦਾ। ਚਾਰ ਦਿਨ ਜਾਣੀ ਕਿ ਇਹਨਾਂ ਦਾ ਇੱਕ ਮਰੀਜ਼ ਹਸਪਤਾਲ ਦੇ ਵਿੱਚ ਰਿਹਾ। ਜੇ ਪਰਚੀਆਂ ਦੀ ਗੱਲ ਕਰੀਏ ਅਸੀਂ ਸੌ ਦੇ ਤਕਰੀਬਨ ਜਾਣੀ ਕਿ ਇਹਨਾਂ ਕੋਲ ਪਰਚੀ ਆ। ਇੰਨੇ ਨਿੱਤ ਟੈਸਟ ਹੁੰਦੇ ਸੀ, ਸਾਰੇ ਟੈਸਟਾਂ ਦੇ ਜਾਣੀ ਕਿ ਇਹਨਾਂ ਨੇ ਪੈਸੇ ਲਏ ਆ, ਫਿਰ ਇਹ ਕਿੱਧਰ ਗਏ? ਦਵਾਈਆਂ ਦੀ ਗੱਲ ਤਾਂ ਅੱਗੇ ਵੱਖਰੀ ਰਹਿ ਗਈ। ਇਹ ਡਾਕਟਰ ਨਹੀਂ, ਇਹ ਕਸਾਈ ਕਵਾਂਗੇ ਅਸੀਂ ਤਾਂ ਵੀ ਇਹ ਕਸਾਈ ਜਿਹੜੇ ਸਾਡੇ ਹਸਪਤਾਲਾਂ ਦੇ ਵਿੱਚ ਬੈਠੇ ਆ, ਕਸਾਈ ਲੈਂਦੇ ਆ, ਡਾਕਟਰ ਨਹੀਂ। ਇੱਕ ਤਾਂ ਅਸੀਂ ਇਹ ਵੀ ਸੁਣਦੇ ਹਾਂ ਸਾਡੀ ਜੈਤੋ ਦੇ ਵਿੱਚ ਵੀ ਜਿਹੜੇ ਇਹਨਾਂ ਨੇ ਡਾਕਟਰ ਭੇਜੇ ਆ, ਕਹਿੰਦੇ ਵੀ ਡਾਕਟਰ ਭੇਜਤੇ, ਕੋਈ ਡਾਕਟਰ ਨਹੀਂ। ਇਹਨਾਂ ਦੇ ਜਿਹੜੇ ਬੱਚੇ ਸਟੂਡੈਂਟ ਆ ਸਾਡੇ, ਉਹ ਹਸਪਤਾਲਾਂ ਦੇ ਵਿੱਚ ਦੇ ਦਿੰਦੇ ਆ, ਦਿੱਤੇ ਹੋਏ ਆ, ਐਕਸਪੈਰੀਮੈਂਟ ਕਰਦੇ ਉਹ ਤਾਂ ਬੱਚੇ।
ਇੱਕ ਰਸੀਦ ਹੋਰ ਦਿੰਦਾ।
ਜੀ।
ਇਹਨਾਂ ਨੇ ਮੇਰੇ ਬੇਟੇ ਦਾ ਨਾ ਜਦੋਂ ਡੈਥ ਹੋ ਗਈ, ਉਹਦੀ ਲਾਸ਼ ਚੱਕਣ ਦੇ ਵੀ ਪੈਸੇ ਲਏ ਮੈਥੋਂ।
ਅੱਛਾ।
ਲਾਸ਼ ਚੱਕਣ ਦੇ ਵੀ ਰਸੀਦਾਂ ਮੇਰੇ ਕੋਲੇ।
ਜੀ।
ਉਹ ਦੇ ਰਸੀਦਾਂ ਕਿੱਥੇ ਪੁੱਤ?
ਮਾਨ ਸਾਹਿਬ, ਐਡਾ ਤਾਂ ਮੈਂ- ਤੁਸੀਂ ਸੁਣਿਆ ਨਹੀਂ ਹੋਣਾ, ਪਿਛਲੀਆਂ ਸਰਕਾਰਾਂ 'ਚ ਵੀ ਨਹੀਂ ਸੁਣਿਆ ਹੋਣਾ। ਇੰਨੀ ਉਮੀਦ ਦੇ ਨਾਲ ਇਹ ਲੋਕ ਬਾਰ-ਬਾਰ ਉਹੀ ਗੱਲ ਕਰਨੀ ਪੈਂਦੀ ਹੈ, ਟੁੱਟੇ ਸੀ ਦਿਲ ਇਹਨਾਂ ਲੋਕਾਂ ਦੇ, ਤੁਹਾਨੂੰ ਲੈ ਕੇ ਆਂਦਾ ਤੇ ਪੁੱਤ ਦੀ ਲਾਸ਼ ਚੱਕਣ ਖਾਤਰ ਵੀ ਇਹਨਾਂ ਤੋਂ ਤੁਹਾਡੇ ਹਸਪਤਾਲ ਵਾਲਿਆਂ ਨੇ, ਗੁਰੂ ਗੋਬਿੰਦ ਸਿੰਘ ਮੈਡੀਕਲ ਵਾਲਿਆਂ ਨੇ ਪੈਸੇ ਲਏ ਆ। ਐਦੋਂ ਹੋਰ ਕੀ ਮਾੜਾ ਹੋ ਜਾਊਗਾ ਤੁਸੀਂ ਦੱਸੋ? ਪੁੱਤ ਨੌਜਵਾਨ ਪੁੱਤ ਚਲਾ ਜਾਵੇ ਤੇ ਉਹਦੀ ਲਾਸ਼ ਚੱਕਣ ਦੇ ਵੀ ਪੈਸੇ, ਇਲਾਜ ਦੇ ਵੀ ਪੈਸੇ, ਫਿਰ ਇਹ ਕੀ ਹੋ ਗਿਆ? ਕੁਝ ਵੀ ਨਹੀਂ ਫਰੀ ਮਿਲਿਆ ਇੱਥੇ। ਜਿਹੜੀ ਵੱਡੇ ਵੱਡੇ ਵਾਅਦੇ ਕਰਦੀ ਸਰਕਾਰ ਆ, ਕੁਝ ਮਿਲੂਗਾ? ਜੇ ਤੁਸੀਂ ਇਹੀ ਹਾਲ ਰਿਹਾ ਤੁਹਾਡੇ ਸਰਕਾਰ ਦੇ ਵਿੱਚ ਤੇ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਜਾਣੀ ਕਿ ਇਹੀ ਲੋਕ ਦੱਸਣਗੇ ਵੀ ਕੀ ਹੁੰਦਾ ਨਤੀਜਾ। ਅੱਛਾ, ਹਾਂਜੀ ਬਾਈ ਜੀ।
ਇਹ- ਇੱਕ ਮੈਂ ਇਹੀ ਸਾਰਿਆਂ ਨੂੰ ਉਦਾਹਰਨ ਦਿੰਦਾ ਜੀ, ਇੱਕ ਸਰਕਾਰ ਦੇ ਵਾਅਦਿਆਂ ਤੇ ਵੀ ਬਈ ਉੱਥੇ ਫ੍ਰੀ ਇਲਾਜ ਹੈ ਜੀ। ਉੱਥੇ ਕੋਈ ਫ੍ਰੀ ਇਲਾਜ ਨਹੀਂ। ਉੱਥੇ ਬਸ ਐਂ ਭੱਜ ਭੱਜ ਕੇ ਪੈਂਦੇ ਆ ਜੀ, ਬਾਹਰ ਚੱਲੋ, ਨਹੀਂ ਤੁਹਾਡਾ ਮਰੀਜ਼ ਬਾਹਰ ਕੱਢ ਦਾਂਗੇ।
ਅੱਛਾ।
ਉਹ ਉਹ ਇਦੋਂ ਤਾਂ ਜੇ ਆਪਾਂ ਅਨਪੜ੍ਹ ਨਾਲ ਵੀ ਗੱਲ ਕਰੀਏ, ਉਹ ਵੀ ਵਧੀਆ ਗੱਲ ਕਰਦੇ ਆ ਜੀ। ਹਾਂਜੀ, ਉੱਥੇ ਪਤਾ ਲੈਣ ਜਾਂਦਾ ਦੁਖੀ ਬੰਦਾ ਜਾਂਦਾ ਜੀ, ਉਹ ਆਖਣਗੇ ਚਲੋ ਬਾਹਰ ਚੱਲੋ, ਇੱਥੋਂ ਇਕੱਲਾ ਮਰੀਜ਼ ਛੱਡੋ, ਨਹੀਂ ਬਾਹਰ ਚੱਲਾਂਗੇ। ਹਾਂਜੀ, ਉੱਥੇ ਕੋਈ ਡਾਕਟਰ ਨਹੀਂ, ਕੋਈ ਲਾਈਨ ਨਹੀਂ, ਹੜਤਾਲ ਚੱਲੀ ਜਾਂਦੀ ਦਸ ਦਿਨਾਂ ਦੀ, ਤੇ ਉਹ ਬਸ ਕੰਪਾਊਂਡਰ ਸਿੱਖਣੇ ਆਉਂਦੇ ਆ ਜੀ।
ਉਹੀ ਹੈ ਨਾ, ਜਿਹੜੇ ਸਟੂਡੈਂਟ ਬੱਚੇ ਆ ਜਾਣੀ ਕਿ ਉਹਨਾਂ ਨੂੰ ਐਕਸਪੈਰੀਮੈਂਟ ਤੇ ਲਾਇਆ ਹੋਇਆ।
ਹਾਂਜੀ ਹਾਂਜੀ, ਟ੍ਰੇਨਿੰਗ ਤੇ ਆਉਂਦੇ ਆ ਬੱਚੇ, ਉਹ ਸਿੱਖਦੇ ਆ ਇਕੱਲੇ, ਉਹਨਾਂ ਨੂੰ ਕੋਈ ਪਤਾ ਨਹੀਂ ਕੀ ਕਰਨਾ। ਉਹ ਕਰਨਗੇ ਅੰਕਲ ਜੀ ਜਾਂ ਬਾਪੂ ਜੀ ਚਲੋ ਇੱਥੋਂ ਬਾਹਰ ਚਲੋ, ਤੁਸੀਂ ਬਾਹਰ ਚੱਲੋ, ਧੱਕਾ ਮਾਰਿਆ ਬਾਹਰ ਚਲੋ, ਇੰਨੇ ਬੰਦੇ ਇਕੱਠ ਕਿਉਂ ਮਾਰਿਆ ਇੱਥੇ, ਚਲੋ ਬਾਹਰ, ਇੱਥੇ ਇੰਨੇ ਬੰਦੇ ਨਹੀਂ ਰੋਕ ਸਕਦੇ।
ਜੀ ਕਿੰਨੇ ਕੁ ਪੈਸੇ ਲੱਗ ਗਏ ਹੁਣ ਤੱਕ ਇਲਾਜ ਦੇ ਬੇਟੇ ਦੇ?
ਮੇਰੇ ਜੀ ਸੱਤਰ ਕੁ ਹਜ਼ਾਰ ਰੁਪਏ ਨੂੰ ਲੱਗ ਗਏ।
ਜੀ।
ਸੱਤਰ ਕੁ ਹਜ਼ਾਰ ਰੁਪਏ ਦੇ ਕਰੀਬ ਮੈਂ ਪੰਜਾਹ ਕੁ ਹਜ਼ਾਰ ਰੁਪਏ ਲੈ ਕੇ ਤੁਰਿਆ ਸੀ, ਬਾਕੀ ਮੈਨੂੰ ਰਿਸ਼ਤੇਦਾਰ ਨੇ ਜਿਵੇਂ ਜਿਵੇਂ ਦੇਈ ਗਏ ਉੱਥੇ ਤੇ ਲੱਗ ਗਈ ਇਹ ਤੋਂ ਪਹਿਲਾਂ।
ਜੀ। ਚਾਰਾਂ ਦਿਨਾਂ ਦੇ ਵਿੱਚ ਕਿ ਸੱਤਰ ਹਜ਼ਾਰ ਰੁਪਏ ਤੁਹਾਡਾ ਲੱਗ ਗਿਆ।
ਦਸ ਹਜ਼ਾਰ ਰੁਪਇਆ ਮੈਨੂੰ ਡੇਲੀ ਖਰਚਾ ਦਸ ਹਜ਼ਾਰ ਤੋਂ ਉੱਤੇ ਲੰਘ ਜਾਂਦਾ ਸੀ, ਆਉਂਦਾ ਸੀਗਾ ਜੀ।
ਇੰਨੀ ਕਿੰਨੀ ਕੁ ਗਰੀਬ ਕੋਲੇ ਪੂੰਜੀ ਹੁੰਦੀ ਹੈ ਜਿਹੜਾ ਦਸ ਹਜ਼ਾਰ ਰੁਪਏ ਦੋ ਨਿੱਤ ਦਾ ਜਾਣੀ ਕਿ ਖਰਚਾ ਦੇਊਗਾ? ਜੇ ਇਹੀ ਇਲਾਜ ਤੁਸੀਂ ਸ਼ਾਇਦ ਪ੍ਰਾਈਵੇਟ ਹਸਪਤਾਲ ਚੋਂ ਕਰਾ ਲੈਂਦੇ ਤੇ ਸ਼ਾਇਦ ਜਾਨ ਬਚ ਜਾਂਦੀ ਮੁੰਡੇ ਦੀ।
ਮੈਂ ਬੱਚੇ ਦੀ ਖਾਤਰ ਜੀ, ਮੇਰੇ ਜਦੋਂ ਮੈਨੂੰ ਕਹਿੰਦੀ ਕਾਰਡ ਨਹੀਂ ਚੱਲਦੇ, ਮੈਂ ਇਹ ਸੋਚ ਕੇ ਚੱਲਿਆ, ਮੈਂ ਕਿਹਾ ਚੱਲ ਮੇਰਾ ਬ- ਪੁੱਤ ਬਚਣਾ ਚਾਹੀਦਾ, ਮੈਨੂੰ ਪੈਸਿਆਂ ਦੀ ਚੱਲ ਕੋਈ ਗੱਲ ਨਹੀਂ, ਮੇਰਾ ਘਰ ਵੇਚ ਦੂੰਗਾ ਜੀ, ਮੈਂ ਆਪਦਾ ਘਰ ਵੇਚ ਕੇ ਲਾ ਦੂੰ ਮੈਂ ਘਰ ਵੇਚ ਕੇ ਲਾ ਦੂੰ, ਮੇਰਾ ਪੁੱਤ ਬਚਣਾ ਚਾਹੀਦਾ ਪਰ ਨਹੀਂ
ਜੀ। ਜੀ। ਪੁੱਤ ਨਹੀਂ ਬਚ ਸਕਿਆ।
ਸਕਦਾ।
ਬੜੇ ਦੁੱਖ ਦੀ ਗੱਲ ਹੈ। ਵੇਖੋ, ਮਾਂ ਪਿਓ ਆਦੇ ਧੀਆਂ ਪੁੱਤਾਂ ਖਾਤਰ ਕੀ ਨਹੀਂ ਕੁਛ ਕਰਦਾ। ਕਹਿੰਦੇ ਧੀਆਂ ਪੁੱਤਾਂ ਨਾਲ ਕੋਈ ਚੀਜ਼ ਚੰਗੀ ਨਹੀਂ ਹੁੰਦੀ। ਬਾਪੂ ਕਹਿੰਦਾ ਵੀ ਜੇ ਮੇਰਾ ਪੁੱਤ ਬਚ ਜਾਂਦਾ, ਮੈਂ ਆਦਾ ਘਰ ਵੀ ਵੇਚਣ ਨੂੰ ਤਿਆਰ ਸੀ, ਘਰ ਵੀ ਵੇਚ ਦੇਣਾ ਸੀ। ਪਰ ਇਹ ਜਿਹੜੇ ਸਾਡੇ ਜ਼ਾਲਮ ਡਾਕਟਰ ਹੈ, ਇਹਨਾਂ ਦੀ ਜਿਹੜੀ ਨੀਅਤ ਸੱਚੀ ਨਹੀਂ ਸਹੀ ਗੱਲ ਮਰੀਜ਼ ਨੂੰ ਬਚਾਉਣ ਦੀ ਖਾਤਰ ਜੇ ਆਪਾਂ ਗੱਲ ਕਰੀਏ, ਜਾਣੀ ਕਿ ਇੰਨੀਆਂ ਇੰਨੀਆਂ ਮੋਟੀਆਂ ਤਨਖਾਹਾਂ ਲੈ ਕੇ ਸਰਕਾਰ ਤੋਂ ਕੰਮ ਕਰਨ ਵਾਲੇ ਪਾਸੇ ਇਹਨਾਂ ਦਾ ਬਿਲਕੁਲ ਧਿਆਨ ਨਹੀਂ। ਸਰਕਾਰ ਨੂੰ ਇਹਨਾਂ ਤੇ ਸਕੰਜਾ ਕੱਸਣ ਦੀ ਲੋੜ ਹੈ, ਕਿਉਂਕਿ ਜੇ ਅੱਗੇ ਤੋਂ ਕਿਸੇ ਦਾ ਧੀ ਪੁੱਤ ਨਾ ਚਲਾ ਜਾਵੇ, ਚਲੋ ਇਹ ਤਾਂ ਸਾਡਾ ਭਰਾ ਚਲਾ ਗਿਆ, ਹੁਣ ਗਾਂਹ ਨੂੰ ਕਿਸੇ ਦੀ ਮੌਤ ਨਾ ਹੋਵੇ।
ਨਾ ਹੋਵੇ ਜੀ, ਮੈਂ ਤਾਂ ਕਹਿੰਦਾ ਮੈਡੀਕਲ ਉੱਥੇ ਦਾਖਲ ਨਾ ਕਰੇ ਜੀ ਕਿਸੇ ਨੂੰ ਜੀ, ਕੋਈ ਉੱਥੇ ਬੱਚੇ ਨੂੰ ਆਪਦੇ ਨੂੰ ਦਾਖਲ ਨਾ ਕਰੇ। ਉਹ ਜਿਹੜੀ ਰਾਤ ਵਾਲੀ ਮੈਡਮ ਆ, ਉਹ ਤਾਂ ਬਹੁਤ ਬਦ ਬਦਤਮੀਜ਼ ਹੈ ਜੀ, ਬਹੁਤ ਵਿ- ਬੰਦਾ ਗੰਦਾ ਵਿਵਹਾਰ ਕਰਦੀ ਹੈ ਜੀ ਰਾਤ ਨੂੰ। ਜੇ ਉਹਨੂੰ ਕਹਿ ਦਈਏ ਵੀ ਐਂ ਨਹੀਂ ਕਰਨਾ, ਐਂ ਕਰਨਾ, ਉਹ ਕਹਿੰਦੀ ਡਾਕਟਰ ਮੈਂ ਕਿ ਤੂੰ ਐ, ਇੱਥੋਂ ਤੱਕ ਬੋਲਦੀ ਹੈ ਜੀ। ਜੇ ਉਹਨੂੰ ਕਹਿਤਾ ਵੀ ਆਹ ਬਲੱਡ ਵਾਲੀ ਬੋਤਲ ਖਤਮ ਹੋ ਗਈ, ਤੈਨੂੰ ਜ਼ਿਆਦਾ ਹੀ ਪਤਾ ਹੈ, ਮੈਂ ਮੇਰੀਆਂ ਇੱਥੇ ਛੱਡੀਆਂ ਵੀ ਐ ਕੁੜੀਆਂ ਛੱਡੀਆਂ ਹਾਂ ਜੀ, ਤੇ ਤੈਨੂੰ ਜ਼ਿਆਦਾ ਹੀ ਪਤਾ, ਤੁਸੀਂ ਬਾਹਰ ਚੱਲੋ ਇੱਥੋਂ ਜੀ। ਤੇ ਸਾਨੂੰ ਤਾਂ ਅੰਦਰ ਵੜਨ ਨਹੀਂ ਦਿੰਦੀ ਸੀਗੀ ਜੀ ਉਹ।
ਲਾਸ਼ ਦੇ ਨੇੜੇ ਨਹੀਂ ਆਇਆ ਕੋਈ ਜੀ। ਜਦੋਂ ਇੱਥੇ ਡ੍ਰਿਪ ਲੱਗੀ ਸੀਗੀ ਜੀ, ਉਹਨਾਂ ਨੇ ਜਦੋਂ ਮ੍ਰਿਤੂ ਹੋ ਗਈ ਤੇ ਉਹ ਡ੍ਰਿਪ ਪੱਟੀ ਹੈ ਜੀ ਤੇ ਉਹ ਖੂਨ ਚੱਲ ਪਿਆ ਜੀ।
ਅੱਛਾ।
ਤੇ ਮੈਂ ਤੇ ਇੱਕ ਮੁੰਡਾ ਹੋਰ ਸੀ ਸਾਡਾ ਰਿਸ਼ਤੇਦਾਰ ਜੀ, ਉਹਨਾਂ ਨੇ ਅਸੀਂ ਆਪ ਖੁਦ ਪੱਟੀ ਕੀਤੀ ਹੈ ਜੀ। ਤੇ ਜਦੋਂ ਸੱਦਣ ਗਿਆ ਵੀ ਉਹ ਪੱਟੀ ਕਰ ਦਿਓ, ਕਹਿੰਦੇ ਤੁਸੀਂ ਕਰ ਲਓ ਜੀ। ਕਿਸੇ ਨੇ ਪੱਟੀ ਨਹੀਂ ਕੀਤੀ, ਹੱਥ ਨਹੀਂ ਲਾਇਆ ਜੀ ਉੱਥੇ ਕਿਸੇ ਨੇ। ਹਾਂਜੀ, ਜੇ ਉੱਥੇ ਸਾਡੇ ਕੋਲ ਮੋਬਾਈਲ ਕੈਮਰੇ ਤਾਂ ਜਾਣ ਹੀ ਨਹੀਂ ਦਿੰਦੇ, ਮੋਬਾਈਲ ਤਾਂ ਬੰਦ ਕਰੋ, ਸੁਣਨ ਵੀ ਨਹੀਂ ਦਿੰਦੇ ਜੀ। ਜੇ ਕਿਤੇ ਉੱਥੇ ਅਸੀਂ ਮੂਵੀ ਬਣਾ ਲੈਂਦੇ, ਫਿਰ ਦਿਖਾ ਦਿੰਦੇ ਸੱਚ ਕੀ ਹੈ ਜੀ।
ਉਹ ਕਹਿ ਮੋਬਾਈਲ ਤਾਂ ਤਾਂ ਨਹੀਂ ਨਾ ਜਾਣ ਦਿੰਦੇ ਵੀ ਕੋਈ ਸਾਡੀ ਗੱਲ ਰਿਕਾਰਡ ਨਾ ਕਰ ਲੇ, ਕੋਈ ਮੂਵੀ ਨਾ ਬਣਾ ਲੇ, ਤਾਂ ਕਰਕੇ ਜਾਣੀ ਕਿ ਉਹ ਜਾਣੀ ਕਿ ਮੋਬਾਈਲ ਬਾਹਰ ਰਖਾ ਦਿੰਦੇ ਆ।
ਹਾਂਜੀ, ਤੇ ਉਹ ਜਦੋਂ ਖੂਨ ਚੱਲ ਪਿਆ, ਬਲੱਡ ਚੱਲ ਪਿਆ ਜੀ, ਕਿਸੇ ਨੇ ਕੋਈ ਗੱਲ ਨਹੀਂ ਸੁਣੀ। ਅਸੀਂ ਉਹਦੇ ਫਿਰ ਬਾਂਹ ਤੇ ਸਾਰਾ ਅਸੀਂ ਪੱਟੀ ਆਪ ਖੁਦ ਆਪ ਕੀਤੀ ਹੈ ਜੀ। ਕਿਸੇ ਨੇ ਉੱਥੇ ਐ ਨਹੀਂ ਕਿਹਾ ਵੀ ਅਸੀਂ ਕਰਦੇ ਆ, ਜਾਂ ਸੱਦ ਕੇ ਵੀ ਲਿਆਂਦੇ, ਪਰ ਆਏ ਨਹੀਂ ਨੇੜੇ ਜੀ। ਤੇ ਬਲੱਡ ਚੱਲੀ ਗਿਆ ਜੀ ਉਵੇਂ ਜਦੋਂ ਬੋਤਲ ਪੱਟਤੀ। ਹਾਂਜੀ ਹਾਂਜੀ, ਉੱਥੇ
ਆ ਮੇਰੇ ਦੋ ਪੋਤਰੇ ਜੀ, ਨਿੱਕਾ ਜਿਹਾ ਆ ਬੈਠਾ ਇੱਕ
ਛੋਟਾ ਮੁੰਡਾ ਜੀ ਇੱਕ ਹੁੱਦੂ ਨਿੱਕਾ ਜੀ।
ਤੇ ਇੱਕ ਸ਼ਾਦੀਸ਼ੁਦਾ ਸੀਗਾ ਜੀ।
ਮੁੰਡਾ ਅ, ਸ਼ਾਦੀਸ਼ੁਦਾ ਸੀ ਉਹ?
ਆਹ ਛੋਟੇ
ਦੋ ਪੋਤਰੇ ਆ, ਛੋਟੇ ਛੋਟੇ ਬੱਚੇ ਆ ਜੀ।
ਜੀ।
ਤੇ ਮਹਾਰਾਜ ਨੂੰ ਪਤਾ ਮੈਂ ਕਿਵੇਂ ਪਾਲੂੰਗਾ ਹੁਣ ਕਿਵੇਂ ਇਹਨਾਂ ਨੂੰ।
ਜੀ।
ਆਪ ਹਾਰਟ ਦੇ ਮਰੀਜ਼ ਆ ਜੀ।
ਮੈਂ ਆਪ ਹਾਰਟ ਦਾ ਮਰੀ- ਮਰੀਜ਼ ਆ ਜੀ ਪਰ ਉੱਥੇ ਬਦਤਮੀਜ਼ੀ ਬਹੁਤ ਹੁੰਦੀ ਹੈ ਜੀ।
ਜੀ।
ਮੈਂ ਤਾਂ ਕਹਿਣਾ ਉੱਥੇ ਕੋਈ ਦਾਖਲ ਨਾ ਕਰਾਵੇ ਬੱਚੇ ਨੂੰ ਆਪਦੇ ਨੂੰ।
ਜੈਤੋ ਦੀ ਵੀ ਲਾਓ ਜੀ, ਏਦਾਂ ਆਪਣੇ ਹਸਪਤਾਲ ਦੀ ਵੀ ਕੋਈ ਡਾਕਟਰ ਹੋਣਾ ਚਾਹੀਦਾ। ਹੁਣ ਤਾਂ ਤੁਸੀਂ
ਇੱਥੇ ਤਾਂ ਤਿੰਨ ਵਜੇ ਤੋਂ ਬਾਅਦ ਡਾਕਟਰ ਹੀ ਨਹੀਂ ਹੁੰਦਾ ਜੀ ਕੋਈ ਇੱਥੇ ਆ- ਆਪਣੇ ਹਸਪਤਾਲ 'ਚ ਜੀ।
ਲਾ ਦੇ ਬੋਲਦੇ।
ਜਦੋਂ ਕਹੀ ਜਾਂਦੇ ਵੀ ਸਾਰੇ ਵੀ ਇਹਨਾਂ ਦੀ ਹੜਤਾਲ ਆ, ਤੇ ਫਿਰ ਅਸੀਂ ਐਂ ਪੁੱਛਣਾ ਚਾਹੁੰਦੇ ਆ, ਜੇ ਡਾਕਟਰ ਦੀ ਹੜਤਾਲ ਆ ਫਿਰ ਟ੍ਰੀਟਮੈਂਟ ਕਿਹਨੇ ਸ਼ੁਰੂ ਕੀਤਾ ਜੀ? ਫਿਰ ਦਾਖਲ ਕਿਉਂ ਕੀਤਾ? ਕਿਉਂ ਉਦੋਂ ਫਿਰ ਸਰਕਾਰੀ 'ਚ ਕਿਉਂ ਦਾਖਲ ਕੀਤਾ? ਕਹਿੰਦੇ ਪ੍ਰਾਈਵੇਟ ਲੈ ਜਾਓ। ਜੇ ਡਾਕਟਰ ਦੀ ਹੜਤਾਲ ਹੀ ਚੱਲੀ ਜਾਂਦੇ, ਮੈਂ ਹੀ ਪੁੱਛਦਾ ਵੀ ਕਿਹਨੇ ਟ੍ਰੀਟਮੈਂਟ ਕੀਤਾ, ਕਿਹਨੇ ਸ਼ੁਰੂ ਕੀਤਾ ਉਹ ਕੰਮ, ਵੀ ਬੋਤਲਾਂ ਇੰਜੈਕਸ਼ਨ ਕਿਹਨੇ ਲਾਏ, ਕਿਹਤੋਂ ਵੇਖ ਕੇ ਲਾਏ ਆ? ਡਾਕਟਰ ਤਾਂ ਉੱਥੇ ਹੜਤਾਲ ਤੇ ਹੈ ਜੀ। ਇੱਥੇ ਜਾ ਵੜੋ ਜੀ ਮੈਡੀਕਲ 'ਚ ਹੁਣ ਤੁਸੀਂ ਜੈਤੋ ਵਾਲੇ 'ਚ, ਇੱਥੋਂ ਆਖਣਗੇ ਦੋ ਵਜੇ ਜਾ ਵੜੋ, ਡਾਕਟਰ ਹੈ ਨਹੀਂ ਜੀ। ਤਿੰਨ ਵਜੇ ਮੇਰੇ ਨਾਲ ਖੁਦ ਹੋਈ ਹੈ ਜੀ। ਮੈਂ ਵੀ ਵੀਹ ਤਰੀਕ ਨੂੰ ਛੁੱਟੀ ਪ੍ਰਾਈਵੇਟ 'ਚ ਮੈਂ ਠੀਕ ਹੋ ਕੇ ਆਇਆ ਜੀ। ਮੇਰੇ ਵੀ ਨਾੜ ਬਲੋਕ ਚੱਕ ਕੇ ਨਾਲ ਦੀ ਯਾਰ ਮਾੜੀ ਜੀ ਕਿਸੇ ਦੇ ਦਾਤੀ ਵੱਜ ਜੇ ਤਾਂ ਨਾਲ ਦੀ ਨਾਲ ਹੀ ਫਰੀਦਕੋਟ ਨੂੰ ਰਿਫਰ ਕਰ ਦਿੰਦੇ ਆ ਜੀ। ਇੱਥੇ ਵੀ ਇਲਾਜ ਹੈ ਨਹੀਂ ਜੈਤੋ ਜੀ, ਜੈਤੋ ਵੀ ਇਲਾਜ ਹੈ ਨਹੀਂਗਾ ਜੀ। ਜੈਤੋ ਪਤਾ ਕੀ ਹੈ ਜੀ, ਇੱਕ ਕੰਪਾਊਂਡਰ ਇੱਕ ਡਾਕਟਰ ਨਹੀਂ, ਬਸ ਉਹਨਾਂ ਨੇ ਮੋਹਰ ਲਾ ਦੇਣੀ, ਸਟੈਂਪ ਲਾ ਦੇਣੀ ਹੈ। ਚਲੋ ਜੀ, ਉੱਥੇ ਇੱਥੇ ਵੀ ਡਾਕਟਰ ਹੈ ਨਹੀਂ।
ਦਮਗਾ ਜੀ ਇਹ ਸਾਰੇ ਸਰਕਾਰਾਂ ਦੇ। ਆਹ ਦੇਖੋ, ਮੈਂ ਪ੍ਰੂਫ ਦੇਈ ਬੈਠਾ ਤੁਹਾਨੂੰ, ਜਿੱਥੇ ਮਰਜ਼ੀ ਲੈ ਜਾਓ।
ਅਜੇ ਵੀ ਪਈ ਆ, ਫਾਈਲ ਪਈ ਹੈ ਜੀ, ਫਾਈਲ ਦਾ ਨੰਬਰ ਫਾਈਲ ਵੀ ਉੱਥੇ ਪਈ ਸਾਡੀ,
ਇਹ ਐਵੇਂ ਸਟੇਜਾਂ ਤੇ ਚੜ੍ਹ ਕੇ ਬਾਹਾਂ ਮਾਰਦੇ ਆ। ਮੁਫਤ ਇਲਾਜ, ਕੋਈ ਮੁਫਤ ਇਲਾਜ ਨਹੀਂ ਇੱਥੇ, ਇੱਕ ਪਰਸੈਂਟ ਵੀ ਨਹੀਂ। ਦਵਾਈਆਂ ਦੇ ਖਰਚੇ ਦੇ ਮੇਰੇ ਅਲੱਗ ਆ, ਹਜੇ ਦਵਾਈਆਂ ਦੀਆਂ ਪਰਚੀਆਂ ਅਲੱਗ ਆ। ਇਹ ਤਾਂ ਹਸ- ਹਸਪਤਾਲ ਦੇ ਖਰਚੇ ਆ ਇਕੱਲੇ।
ਹਜੇ ਫਾਈਲ ਪਈ ਹੈ ਜੀ ਉੱਥੇ ਸਾਡੀ, ਫਾਈਲ ਹੀ ਆਈ ਜੀ, ਹਜੇ ਫਾਈਲ ਵੀ ਉੱਥੇ ਹੀ ਪਈ ਹੈ।
ਜਿਹੜੇ ਦਵਾਈਆਂ ਦੇ ਖਰਚੇ ਉਹ ਤਾਂ ਅਲੱਗ ਪਏ ਆ ਜੀ।
ਅੱਛਾ ਅੱਛਾ
ਹਾਂਜੀ, ਇਹ ਤਾਂ ਇਕੱਲੇ ਜਿਹੜੇ ਹਸਪਤਾਲ ਨੇ ਮੈਥੋਂ ਖਰਚੇ ਲਏ ਉਹੀ ਆ ਮੇਰੇ। ਜਿਹੜੇ ਦੁਕਾਨਾਂ ਤੋਂ ਮੈਡੀਕਲ ਤੋਂ ਰਿਪੋਰਟ ਦਵਾਈਆਂ ਆਈਆਂ ਉਹ ਤਾਂ ਮੇਰੇ ਅਲੱਗ ਆ ਜੀ।
ਉਹ ਤਾਂ ਹਜੇ ਪਈਆਂ ਹੀ ਹੈ ਜੀ, ਇਹ ਤਾਂ ਇਕੱਲੀ ਸਰਕਾਰੀ ਦੀ ਹੈ ਜੀ, ਇਕੱਲੇ ਸਰਕਾਰੀ ਗੁਰੂ ਗੋਬਿੰਦ ਸਿੰਘ ਦੀ ਹੈ।
ਹਾਂ, ਇਹ ਤਾਂ ਐਵੇਂ ਮਹਾਂ ਮਾਰੀ ਜਾਂਦੇ ਆ ਜੀ, ਦਮਗੇ ਜੇ ਮਰੀ ਜਾਂਦੇ ਆ, ਸਾਡੀ ਸਰਕਾਰ ਨੇ ਮੁਫਤ ਆ ਕਰਤਾ। ਕਿਹੜਾ ਕੀ ਮੁਫਤ ਆ? ਮੈਂ ਤਾਂ ਮੁਫਤ ਮੰਨਦਾ ਨਹੀਂ ਜੀ
ਕੁਛ ਨਹੀਂ ਕੀਤਾ।
ਜੀ। ਨਹੀਂ, ਇਹ ਤਾਂ ਕਹਿੰਦੇ ਸੀ ਜਿਹੜੇ ਐਕਸਰੇ ਮਸ਼ੀਨਾਂ ਫ੍ਰੀ ਆ, ਟੈਸਟ ਫ੍ਰੀ ਆ, ਇਲਾਜ ਫ੍ਰੀ ਆ, ਬਹੁਤ ਵਧੀਆ ਡਾਕਟਰ ਲਿਆਂਦੇ ਸੀ,
ਮੁਫਤ। ਜਿਹੜੇ ਇਹਨਾਂ ਦੇ ਐਕਸਰੇ ਮਸ਼ੀਨਾਂ ਆ, ਉਹੀ ਰਿਪੋਰਟਾਂ ਮੇਰੇ ਕੋਲੇ, ਉਹੀ ਰਿਪੋਰਟਾਂ ਮੇਰੇ ਕੋਲੇ, ਜਿਹੜੇ ਅ- ਉਹਨਾਂ ਦੇ ਪੈਸੇ ਲੈ ਗਏ ਮੈਥੋਂ, ਗੱਲ ਗੱਲ ਦੇ ਪੈਸੇ ਮੇਰੇ ਕੋਲ ਰਿਪੋਰਟਾਂ ਜੀ।
ਜਾਣੀ ਕਿ ਉਹਨਾਂ ਦੇ ਪੈਸੇ ਲਏ ਤੁਹਾਡੇ ਤੋਂ ਜੀ। ਆ ਵੇਖੋ,
ਆ ਜਿਹੜੇ ਖੂਨ ਆ ਉਹਨਾਂ ਦੇ ਰਿਪੋਰਟਾਂ, ਆ ਬਲੱਡ ਦੀਆਂ ਰਿਪੋਰਟਾਂ।
ਅੱਛਾ, ਜਿਹੜੇ ਨੇ ਬਲੱਡ ਮੁੱਲ ਲੈਣੀ ਕਿ ਹਸਪਤਾਲ ਚੋਂ, ਜਾਣੀ ਕਿ ਮੁੱਲ ਕਿੰਨੇ ਦਾ ਮਿਲਿਆ ਤੁਹਾਨੂੰ ਯੂਨਿਟ ਇੱਕ?
ਨਹੀਂ ਜੀ, ਨਹੀਂ, ਬਿਲਕੁਲ ਨਹੀਂ। ਇਹ ਇਹ ਮੇਰੇ ਬਲੱਡ ਜਮ੍ਹਾਂ ਕਰਾਇਆ ਹੋਇਆ,
ਅੱਛਾ,
ਜਮ੍ਹਾਂ ਕਰਾਇਆ ਜੀ, ਮੁੰਡਿਆਂ ਨੇ ਜਮ੍ਹਾਂ ਕਰਾਇਆ ਜੀ,
ਇਹ ਜਮ੍ਹਾਂ ਕਰਾਇਆ ਹੋਇਆ ਜੀ,
ਜੇ ਜਮ੍ਹਾਂ ਕਰਾਉਂਦੇ ਸੀ ਤਾਂ ਫੇਰ ਮਿਲਦਾ ਸੀ,
ਫੇਰ ਮਿਲਦਾ ਜੀ, ਜਮ੍ਹਾਂ ਕਰਾਇਆ
ਫਿਰ ਮਿਲਦਾ ਸੀ। ਇਹ ਬਲੱਡ ਜਮ੍ਹਾਂ ਕਰਾਉਂਦੇ ਸੀ ਫਿਰ ਬਲੱਡ ਮਿਲਦਾ ਸੀਗਾ ਜੀ।
ਉਹ ਨਹੀਂ ਬਲੱਡ ਮਿਲਦਾ ਸੀ
ਉਹ ਨਹੀਂ ਬਲੱਡ ਮਿਲਦਾ ਸੀ ਜਮ੍ਹਾਂ, ਪਹਿਲਾਂ ਪਹਿਲਾਂ ਬਲੱਡ ਸਾਨੂੰ ਜਮ੍ਹਾਂ ਕਰਾਉਣਾ ਪੈਂਦਾ ਸੀ, ਫਿਰ ਬਲੱਡ ਮਿਲਦਾ ਸੀਗਾ ਜੀ।
ਜੀ।
ਉਹ ਸਾਨੂੰ ਬਲੱਡ ਨਹੀਂ ਮਿਲ ਰਿਹਾ ਸੀ।
ਜੀ।
ਉਹ ਤਾਂ ਫਿਰ ਆਪਦਾ
ਅੱਛਾ, ਕਿੰਨੇ ਬੋਤਲਾਂ?
ਪੰਦਰਾਂ ਜੀ।
ਪੰਦਰਾਂ ਬੋਤਲਾਂ ਜਮ੍ਹਾਂ ਕਰਾ ਕੇ ਕਿੰਨੀਆਂ ਬੋ-
ਦੋ ਦੋ ਮਗਰ ਇੱਕ ਦਿੰਦੇ ਸੀਗੇ ਜੀ।
ਅੱਛਾ
ਜੇ ਦੋ ਬੋਤਲਾਂ ਜਮ੍ਹਾਂ ਕਰਾਉਂਦੇ ਫਿਰ ਇੱਕ ਬੋਤਲ ਦਿੰਦੇ ਸੀਗੇ ਉਹ ਆਂਹਦੇ।
ਅੱਛਾ, ਇੱਕ ਬੋਤਲ ਫੇਰ ਮਿਲਦੀ ਸੀ।
ਹਾਂਜੀ।
ਮਾਨ ਸਾਹਿਬ, ਤੁਹਾਡੀ ਸਰਕਾਰ 'ਚ ਹਾਲ ਵੇਖ ਲਓ, ਬਲੱਡ ਬਦਲੇ ਬਲੱਡ ਵੀ ਨਹੀਂ ਮਿਲਦਾ ਸਾਨੂੰ। ਜੇ ਵੀਰ ਕਹਿੰਦੇ ਅਸੀਂ ਦੋ ਬੋਤਲਾਂ ਦਿੰਦੇ ਸੀ ਤਾਂ ਸਾਨੂੰ ਇੱਕ ਬੋਤਲ ਮਿਲਦੀ ਸੀ।
ਕਿੱਡੀ ਮਾੜੀ ਗੱਲ ਹੈ। ਇਹਨਾਂ ਲੋਕਾਂ ਦੇ ਦਿਲ ਨਾ ਟੁੱਟਣਗੇ ਤੇ ਹੋਰ ਕੀ ਕਰਨਗੇ ਲੋਕ? ਇਹ ਗਰੀਬ ਲੋਕ ਆ, ਦਿਹਾੜੀਦਾਰ ਵਿਚਾਰੇ ਵਿਚਾਰੇ ਦਿਹਾੜੀ ਕਰਕੇ ਆਉਂਦੇ ਆ ਤੇ ਫਿਰ ਆਦਾ ਜਾਣੀ ਕਿ ਜੂਨ ਗੁਜ਼ਾਰਾ ਕਰਦੇ ਆ, ਜਵਾਕ ਪਾਲਦੇ ਆ। ਜੇ ਇਹਨਾਂ ਲੋਕਾਂ ਨਾਲ ਧੱਕੇ ਹੋਣਗੇ, ਧੱਕੇਸ਼ਾਹੀ ਹੋਊਗੀ ਤੇ ਫਿਰ ਇਹ ਲੋਕ ਕਿੱਧਰ ਜਾਣਗੇ? ਇਹਨਾਂ ਦੀ ਤਾਂ ਆਸ ਹੁੰਦੀ ਹੈ ਸਰਕਾਰਾਂ ਤੇ, ਗਰੀਬ ਦੀ ਤਾਂ ਆਸ ਸਰਕਾਰ ਤੇ ਜਾਂ ਪਰਮਾਤਮਾ ਤੇ। ਜੇ ਇਹਨਾਂ ਦਾ ਦੋਨਾਂ ਤੋਂ ਆਸ ਹੁਣ ਜਾਣੀ ਕਿ ਟੁੱਟ ਗਈ, ਪਰਮਾਤਮਾ ਦੀ ਵੀ ਟੁੱਟੀ ਪਈ ਆ, ਜਦੋਂ ਪਰਮਾਤਮਾ ਨੇ ਸੁਣੀ ਦੂਜੀ ਸਰਕਾਰ ਤੇ ਸੀ, ਉਧਰ ਵੀ ਜਾਣੀ ਕਿ ਇਹਨਾਂ ਦੀ ਆਸ ਜਿਹੜੀ ਟੁੱਟ ਗਈ ਹੈ। ਮੁੰਡਾ ਕੋਈ ਢਿੱਲਾ ਵੀ ਸੀ ਮਾੜਾ ਮੋਟਾ ਮਾਤਾ ਪਹਿਲਾਂ?
ਉਹਨੂੰ ਪੁੱਤ ਦੋ ਦਿਨ ਬੁਖਾਰ, ਤਿੰਨ ਦਿਨ ਬੁਖਾਰ ਚੜਿਆ।
ਅੱਛਾ।
ਬੁਖਾਰ ਚੜ੍ਹ ਕੇ ਪੁੱਤ ਉਹਦੇ ਟਾਈਫਾਇਡ ਬਣ ਗਿਆ।
ਜੀ।
ਟਾਈਫਾਇਡ ਤੋਂ ਉਹਦੇ ਪੁੱਤ ਸੈੱਲ ਘਟ ਗਏ।
ਜੀ।
ਸੈੱਲ ਘਟੇ ਤੋਂ ਬਾਅਦ ਉਹਦਾ ਤਿੰਨ ਗ੍ਰਾਮ ਖੂਨ ਘਟ ਰਹਿ ਗਿਆ।
ਅੱਛਾ।
ਮੁੜ ਕੇ ਪੁੱਤ ਅਸੀਂ ਫਰੀਦਕੋਟ ਦਾਖਲ ਕਰਤਾ।
ਜੀ।
ਮੁੜ ਕੇ ਦਾਖਲ ਕਰਕੇ ਪੁੱਤ ਸਾਨੂੰ ਜਿੰਨਾ ਸੀਗਾ ਰਣੀ ਚੁਣੀ ਸਭ ਲਾਤੀ ਪੁੱਤ ਤੇ।
ਜੀ।
ਕੁਛ ਨਹੀਂ ਸਾਡੇ ਕੋਲੇ ਕੱਖ ਵੀ ਬਚਿਆ ਪੁੱਤ।
ਪੁੱਤ ਫੇਰ ਵੀ ਨਹੀਂ ਬਚਿਆ?
ਪੁੱਤ ਫੇਰ ਵੀ ਨਹੀਂ ਬਚਿਆ ਪੁੱਤ।
ਜੀ।
ਹਾਂ, ਚੰਗਾ ਬਿਮਾਰ ਨੂੰ ਲੈ ਕੇ ਗਈ ਸੀ ਤੇ ਮਰੇ ਨੂੰ ਲੈ ਕੇ ਆ ਗਈ।
ਜੀ।
ਪੁੱਤ ਘਰ ਮੇਰਾ ਖਾਲੀ ਹੋ ਗਿਆ, ਮੇਰੇ ਕੋਲੇ ਕੁਛ ਵੀ ਨਹੀਂ।
ਜੀ।
ਮੈਂ ਆਪਦੀ ਖੋਰੀ ਖੋਦਦੀ ਫਿਰਦੀ ਸੀ ਪੁੱਤ, ਮੈਂ ਢਿੱਡ ਪਾਲਦੀ ਸੀ।
ਜੀ।
ਹਾਂ, ਜੋ ਪਰਚੀਆਂ ਸੀਗੀਆਂ, ਜੋ ਖਰਚਾ ਸਾਰਾ ਮੇਰਾ ਆਪਦੇ ਕੋਲੋਂ ਹੋਇਆ ਪੁੱਤ।
ਜੀ।
ਮੈਂ ਬਹੁਤ ਕਿਸੇ ਤੋਂ ਫੜ ਫੜ ਕੇ ਲਾਏ ਆ ਪੁੱਤ ਪੈਸੇ, ਮੈਂ ਵਿਆਜ ਤੇ ਫੜ ਫੜ ਲਾਏ ਆ ਪੁੱਤ। ਮੈਂ ਮੈਨੂੰ ਕੋਈ ਸਹਾਇਤਾ ਨਹੀਂ ਮਿਲੀ ਸਕੂਲ 'ਚ ਉੱਥੋਂ। ਮੁੜ ਕੇ ਫਿਰ ਮੇਰਾ ਜਿਹੜਾ ਕਾਰਡ ਸੀ ਪੁੱਤ ਮੇਰਾ, ਉਹ ਨਹੀਂ ਚਲਾਇਆ, ਉਹ ਆਂਹਦੇ ਇਹ ਨਹੀਂ ਚੱਲਦਾ।
ਜੀ।
ਹਾਂ, ਜਿੱਥੇ ਵੀ ਮੇਰੀ ਪਰਚੀ ਜਾਂਦੀ ਸੀ, ਮੇਰੀ ਪੈਸਿਆਂ ਨਾਲ ਜਾਂਦੀ ਸੀ। ਕਿਤੋਂ ਵੀ ਕਿਤੋਂ ਬੋਤਲ ਖੂਨ ਦੀ ਮੰਗਾਉਂਦੀ ਸੀ, ਮੇਰੀ ਪੈਸਿਆਂ ਨਾਲ ਪਰਚੀ ਜਾਂਦੀ ਸੀ ਸਾਰੀ। ਹਾਂ, ਹੋਰ ਮੈਨੂੰ ਕੋਈ ਸਹਾਇਤਾ ਨਹੀਂ ਵਿੱਚ ਉੱਥੇ ਮਿਲੀ ਕਿ ਮੈਂ ਕਿਹਾ ਸੀ ਮੇਰਾ ਕਾਰਡ ਚਲਾ ਦਿਓ ਤੇ ਮੈਨੂੰ ਕੋਈ ਸਹਾਇਤਾ ਹੋ ਜੂਗੀ। ਆਂਹਦੇ ਤੁਸੀਂ ਆਪਦੇ ਕਾਰਡ ਨੂੰ ਪਾਸੇ ਕਰ ਲਓ, ਇਹ ਨਹੀਂ ਚੱਲਦੇ।
ਜੀ। ਨਹੀਂ, ਇਹ ਚੱਲਦੇ ਨੇ ਬਣਾਏ ਕਾਹਦੀ ਖਾਤਰ? ਵਿਖਾਵੇ ਖਾਤਰ, ਸਿਰਫ ਇੱਕ ਗਰੀਬਾਂ ਨੂੰ ਵਿਖਾਉਣ ਖਾਤਰ, ਵੋਟਾਂ ਵੋਟਾਂ ਲੈਣ ਖਾਤਰ ਵੀ ਅਸੀਂ ਤੁਹਾਡੇ ਜਿਹੜੇ ਕਾਰਡ ਬਣਾਤੇ ਐ, ਤੁਸੀਂ ਸਾਨੂੰ ਵੋਟਾਂ ਪਾਇਓ, ਜਦੋਂ ਚਲਾਉਣਾ ਪਿਆ ਉਦੋਂ ਚੱਲਣਗੇ ਨਹੀਂਗੇ। ਇਹਨੇ ਕਾਗਜ਼ਾਂ ਤੋਂ ਅਸੀਂ ਕੀ ਕਰਨਾ?
ਤੇ ਮੁੜ ਕੇ ਪੁੱਤ ਫਿਰ ਤੇਰੇ ਸਾਹਮਣੇ ਵੇਖ ਲਾ ਕੀ ਹੁੰਦਾ ਹਾਲ।
ਜੀ।
ਜਿਹਦਾ ਪੁੱਤ ਮਰ ਜਾਣ ਮਾਵਾਂ ਦੇ, ਮਾਵਾਂ ਦਾ ਜਿਉਣ ਕੀ ਆ ਪੁੱਤ?
ਜੀ।
ਨਹੀਂ ਨਾ ਕੁਛ ਬਣਦਾ।
ਨਹੀਂ ਬਣਦਾ।
ਹਾਂ, ਮੈਂ ਹੁਣ ਪੁੱਤ ਕੀ ਕਰੂੰਗੀ? ਹੁਣ ਮੈਂ ਗੋਹਾ ਸਿੱਟ ਕੇ ਇਹਨਾਂ ਨੂੰ ਢਿੱਡ ਭਰੂੰਗੀ।
ਜੀ।
ਮੈਂ ਕਮਾਈ ਕਰੂੰਗੀ, ਮੈਂ ਆਪਦੇ ਪੋਤਿਆਂ ਨੂੰ, ਨਿੱਕੇ ਨਿੱਕੇ ਪੋਤੇ ਆ ਮੇਰੇ, ਇਹਨਾਂ ਨੂੰ ਮੈਂ ਪਾਲੂੰਗੀ।
ਜੀ, ਜੀ।
ਹਾਂਜੀ, ਮੈਂ ਮੁੜ ਕੇ ਕੀ ਕਰੂੰਗੀ? ਮੁੜ ਕੇ ਇਹਨਾਂ ਨੂੰ ਮੈਂ ਮਕਾਨ ਵੀ ਪਾ ਕੇ ਦੇਵਾਂਗੀ। ਮੈਂ ਗੋਹੇ ਤੇ ਪੈਸੇ ਲੈ ਕੇ ਫਿਰ ਮੈਂ ਇਹਨਾਂ ਨੂੰ ਮਕਾਨ ਪਾ ਕੇ ਦੇਵਾਂਗੀ, ਇਹਨਾਂ ਨੂੰ ਮੈਂ ਢਿੱਡ ਪਾਲੂੰਗੀ ਜੀ, ਮੈਂ ਇਹਨਾਂ ਨੂੰ ਸਾਰਾ ਕੁਝ ਕਰੂੰਗੀ ਜੀ।
ਜੀ।
ਹਾਂਜੀ।
ਜੇ ਧੀਆਂ ਪੁੱਤ ਹੁੰਦੇ ਆ, ਬੁੱਢੇ ਮਾਪਿਆਂ ਦਾ ਜਾਣੀ ਕਿ ਸਹਾਰਾ ਹੁੰਦੇ ਆ, ਉਹਨਾਂ ਨੇ ਜਾਣੀ ਕਿ ਮਾਪਿਆਂ ਦਾ ਸਹਾਰਾ ਬਣਨਾ ਹੁੰਦਾ, ਤੇ ਅੱਜ ਇਹਨਾਂ ਦੀਆਂ ਜਿਹੜੀਆਂ ਬਾਹਾਂ ਮਾਪਿਆਂ ਦੀਆਂ ਭੱਜ ਗਈਆਂ। ਅੱਜ ਆ ਦੋ ਬੱਚੇ ਆ ਉਹ ਵੀਰ ਦੇ, ਜਿਹੜਾ ਇਸ ਦੁਨੀਆ ਤੇ ਇਸ ਵਕਤ ਨਹੀਂ। ਅੱਜ ਇਹਨਾਂ ਦੀ ਜਾਣੀ ਕਿ ਦੇਖ ਰੇਖ ਇਹਨਾਂ ਦੇ ਪਿਤਾ ਨੇ ਕਰਨੀ ਸੀ, ਜਿੱਥੇ ਅੱਜ ਦਾਦਾ ਦਾਦੀ ਨੂੰ ਕਰਨੀ ਪੈ ਗਈ ਹੈ।
ਦੱਸੋ, ਇਹੋ ਜਿਹੀਆਂ ਸਰਕਾਰਾਂ ਤੋਂ ਅਸੀਂ ਕੀ ਲੈਣਾ, ਇਹੋ ਜਿਹੇ ਕਾਰਡਾਂ ਤੋਂ ਅਸੀਂ ਕੀ ਲੈਣਾ ਜਿਹੜੇ ਸਾਡੇ ਕਾਰਡ ਉਹ ਕੰਮ ਹੀ ਨਾ ਆਏ। ਇਹ ਤਾਂ ਸਿਰਫ ਇੱਕ ਵਿਖਾਵੇ ਖਾਤਰ ਕਾਰਡ ਬਣਾਏ ਸਰਕਾਰਾਂ ਦੇ, ਇਹਨਾਂ ਗਰੀਬਾਂ ਲੋਕਾਂ ਨੂੰ ਵਰਿਆਉਣ ਖਾਤਰ ਕਾਰਡ ਬਣਾਏ ਆ ਕਿ ਤੁਹਾਡਾ ਕਾਰਡ ਬਣ ਗਿਆ। ਇਹਨਾਂ ਦਾ ਜਿਹੜਾ ਦਿਲ ਖੜ ਜੇ ਵੀ ਸਾਡਾ ਕਾਰਡ ਬਣ ਗਿਆ। ਜਦੋਂ ਕਾਰਡ ਚਲਾਉਂਦੇ ਆ, ਉਹ ਕਾਰਡ ਬਸ ਇੱਕ ਕਾਗਜ਼ ਹੀ ਤਰ੍ਹਾਂ ਹੁੰਦਾ। ਇਹ ਸਾਡੀ ਭੈਣ ਆ ਜਿਨ੍ਹਾਂ ਦੇ ਘਰ ਵਾਲੇ ਚਲੇ ਜਾਂਦੇ ਇਸ ਦੁਨੀਆ ਤੋਂ। ਸਰਕਾਰ ਕਹਿੰਦੀ ਸੀ ਵੀ ਜਿਹੜੀ ਭੈਣਾਂ ਦੇ ਸੁਹਾਗ ਆ ਉੱਜੜਨਗੇ ਨਹੀਂ, ਜਾਣੀ ਕਿ ਉਹੀ ਭੈਣਾਂ ਦੇ ਸੁਹਾਗ ਫਿਰ ਉੱਜੜਦੇ ਦਿਸਦੇ ਨਜ਼ਰ ਆ ਰਹੇ ਨੇ ਸਾਨੂੰ।
ਸਾਨੂੰ ਤਾਂ ਇੱਥੇ ਕੁਛ ਨਹੀਂ ਦਿਸਦਾ, ਨਿੱਕੇ ਨਿੱਕੇ ਮੇਰੇ ਜਵਾਕ ਆ। ਹੁਣ ਅਸੀਂ ਕੀ ਕਰਾਂਗੇ ਉਹਦੇ ਤੋਂ ਬਿਨਾਂ? ਸਾਨੂੰ ਕੁਛ ਨਹੀਂ ਦੀਂਹਦਾ ਹੋਰ।
ਜੀ। ਇਹ ਹੁਣ ਸਰਕਾਰ ਨੂੰ ਸੋਚਣਾ ਪਊਗਾ ਵੀ ਜਿਹੜੇ ਇਹ ਬੱਚੇ ਆ, ਇਹ ਸਾਡੀ ਭੈਣ ਵਿਧਵਾ ਹੋ ਗਈ ਹੈ, ਇਹਨਾਂ ਬੱਚਿਆਂ ਦਾ ਸਰਕਾਰ ਨੂੰ ਕੁਝ ਕਰਨਾ ਚਾਹੀਦਾ ਹੈ। ਜਿਹੜਾ ਬੀਮਾ ਹੁੰਦਾ ਹੈ, ਸਰਕਾਰ ਹੁਣ ਬੀਮਾ ਦੇਵੇ। ਜਿਹੜਾ ਸਾਡੇ ਕਹਿੰਦੇ ਕਾਰਡ ਤੇ ਬੀਮਾ ਹੋਇਆ, ਉਹ ਬੀਮਾ ਹੁਣ ਪਤਾ ਲੱਗੇਗਾ ਸਰਕਾਰ ਸਹੂਲਤ ਇਹਨਾਂ ਗਰੀਬਾਂ ਤੱਕ ਪਹੁੰਚਦੀ ਹੈ ਕਿ ਜਾਂ ਬਸ ਖਾਨਾ ਪੂਰਤੀ ਹੁੰਦੀ ਆ ਉਹ। ਇਹਨਾਂ ਬੱਚਿਆਂ ਦਾ ਹੁਣ ਦੇਖ ਰੇਖ ਕੌਣ ਕਰੂਗਾ? ਸਰਕਾਰ ਕਰੂਗੀ। ਇਹਨਾਂ ਬੱਚਿਆਂ ਦੀ ਪੈਨਸ਼ਨ ਲੱਗਣੀ ਚਾਹੀਦੀ ਹੈ। ਇਹ ਸਾਡੀ ਭੈਣ ਜਿਹੜੀ ਵਿਧਵਾ ਹੋ ਗਈ ਹੈ, ਇਹਦੀ ਵੀ ਪੈਨਸ਼ਨ ਲੱਗਣੀ ਚਾਹੀਦੀ ਹੈ। ਪਿੱਛੇ ਪਰਿਵਾਰ ਨੂੰ ਵੀ ਮਦਦ ਕਰਨ ਦੀ ਲੋੜ ਹੈ, ਜਾਣੀ ਕਿ ਇਹ ਪਰਿਵਾਰ ਦਾ ਜਿਹੜਾ ਕੋਈ ਸਹਾਰਾ ਬਣ ਸਕੇ।